ਅਮਨ ਕਬੱਡੀ ਕੋਚ ਦਿਉਣ। ਸੋ ਅੱਜ ਇੱਕ ਕਬੱਡੀ ਦਾ ਕੈਂਪ ਲਾਇਆ ਜਾ ਰਿਹਾ, ਜੋ ਮਹੀਨਾ ਭਰ ਇਹ ਕੈਂਪ ਚੱਲਣਾ ਜਿਹੜੀਆਂ ਗਰਮੀਆਂ ਦੀਆਂ ਛੁੱਟੀਆਂ 'ਚ, ਤੇ ਇਹਦੇ 'ਚ ਉਦਘਾਟਨ ਹੋਣਾ ਅੱਜ ਇਸ ਦਾ ਜਿਹੜਾ ਕੈਂਪ ਦਾ। ਸੋ ਅਮਨ ਬੱਚਿਆਂ ਨੂੰ ਖੇਡ ਪ੍ਰਤੀ ਬਹੁਤ ਵੱਡੀ ਜਿਹੜੀ ਜ਼ਿੰਮੇਵਾਰੀ ਨਿਭਾ ਰਿਹਾ। ਸੋ ਪਿੰਡ ਦਿਉਣ ਦੇ ਸਰਪੰਚ ਗੁਰਦੇਵ ਸਿੰਘ ਵੱਲੋਂ ਉਦਘਾਟਨ ਕੀਤਾ ਜਾਣਾ। ਇਹ ਜਿਹੜੀ ਲਾਸ਼ ਉਹ ਕਰੀ ਆ ਹਨਾ?
ਹਾਂਜੀ।
ਅੱਛਾ, ਇਹਦੇ ਬਾਰੇ।
ਇਹ ਅੱਜ ਸਾਡਾ ਜਿਹੜਾ 1 ਤਰੀਕ ਤੋਂ ਸੈਟਅਪ ਦੀ ਤਿਆਰੀ ਕਰੀ ਸੀ ਨਾ ਕੱਲ ਅਸੀਂ, ਕੱਲ ਬੰਨ ਕੇ ਗਏ ਬੱਚਿਆਂ ਦੀ ਪ੍ਰੈਕਟਿਸ ਦੇ ਲਈ। ਇੱਕ ਤਾਂ ਬੱਚਿਆਂ ਨੂੰ ਹੁਣ ਛੁੱਟੀਆਂ ਹੋ ਗਈਆਂ ਸਕੂਲ ਦੇ ਵਿੱਚ। ਇਹ ਅਸੀਂ ਇਹ ਮਹੀਨਾ ਤਾਂ ਕਰਕੇ ਹੀ ਚੁਣਿਆ ਕਿਉਂਕਿ ਬੱਚੇ ਮੋਬਾਈਲਾਂ ਤੋਂ ਬੱਚਿਆਂ ਦਾ ਧਿਆਨ ਅਸੀਂ ਗਰਾਊਂਡਾਂ ਵੱਲ ਲੈ ਕੇ ਜਾਵਾਂਗੇ।
ਠੀਕ ਹੈ।
ਠੀਕ ਹੈ ਜੀ ਗੱਲ। ਇਹ ਬੱਚਿਆਂ ਦੇ ਵਾਸਤੇ, ਬੱਚਿਆਂ ਨੂੰ ਫਿਟਨੈਸ ਦੇ ਲਈ ਇਹ ਲਾਸ ਬੰਨੀ ਗਈ ਹੈ। ਬੱਚੇ ਨੂੰ ਪ੍ਰੈਕਟਿਸ ਕਰਾਵਾਂਗੇ। ਸਾਨੂੰ ਨਗਰ ਪੰਚਾਇਤ ਦੀ ਵੀ ਸਪੋਰਟ ਹੈ, ਟੀਚਰਾਂ ਦੀ ਵੀ ਸਪੋਰਟ ਹੈ, ਨਗਰ ਦੀ ਵੀ ਸਪੋਰਟ ਹੈ।
ਕਿੰਨਾ ਕਿੰਨਾ ਕੁ ਟਾਈਮ ਚੱਲਣਾ ਕੈਂਪ ਜਿਹੜਾ ਚੱਲਣਾ ਹੁਣ?
ਇਹ ਛੁੱਟੀਆਂ ਛੁੱਟੀਆਂ ਇੱਕ ਮਹੀਨਾ ਚੱਲੇਗਾ ਜੀ।
ਗਰਮੀ ਦੀਆਂ ਛੁੱਟੀਆਂ 'ਚ।
ਹਾਂਜੀ ਹਾਂਜੀ।
ਤੇ ਇਹਦੇ 'ਚ ਕੀ ਪ੍ਰਬੰਧ ਕੀਤੇ ਆ ਤੁਸੀਂ ਵੀ ਜਿਵੇਂ ਹੁਣ ਬੱਚਿਆਂ ਨੇ ਇੱਥੇ ਕਿਹੜਾ ਟਾਈਮ ਰੱਖਿਆ ਜਿਹੜਾ ਕਿ ਇੱਥੇ ਲਗਾਤਾਰ ਹੀ ਰਹਿਣਗੇ ਕਿ ਕਿਵੇਂ?
ਇਹਨਾਂ ਦਾ ਜੀ ਮੰਨ ਲਓ ਸਵੇਰੇ ਮਾਰਨਿੰਗ ਟਾਈਮ ਤਾਂ ਹੈਗਾ 5 ਤੋਂ 6।
ਸਵੇਰੇ ਸਵੇਰੇ, ਹਾਂ।
ਹਾਂਜੀ, ਸਵੇਰੇ। ਤੇ ਸ਼ਾਮ ਨੂੰ ਹੈਗਾ 6 ਤੋਂ 7।
ਠੀਕ ਹੈ।
ਤੇ ਹੁਣ ਸਾਨੂੰ ਟੀਚਰਾਂ ਵੱਲੋਂ ਵੀ ਥੋੜੀ ਸਪੋਰਟ ਹੋ ਗਈ, ਸਾਨੂੰ ਇੱਥੇ ਰਹਿਣ ਦਾ ਵੀ ਪ੍ਰਬੰਧ ਸਾਡਾ ਹੋ ਗਿਆ ਤੇ ਹੋ ਸਕੇ ਅਸੀਂ 1 ਘੰਟਾ ਹੋਰ ਜ਼ਿਆਦਾ ਲਾਇਆ ਕਰਾਂਗੇ, ਕਿਉਂਕਿ ਸਾਨੂੰ ਅਸੀਂ ਰਿਹਾ ਵੀ ਇੱਥੇ ਹੀ ਕਰਾਂਗੇ ਤੇ ਜ਼ਿਆਦਾ ਪ੍ਰੈਕਟਿਸ ਕਰਿਆ ਕਰਾਂਗੇ।
ਤੇ ਇਹ ਕਿਹੜੇ ਬੱਚੇ ਆ, ਕਿਹੜੀ ਗੇਮ ਆ ਤੁਹਾਡੀ?
ਇਹ ਕਬੱਡੀ ਵੀ ਹੈ।
ਤੇ ਇਹ ਕਿੰਨੀ ਉਮਰ, ਕਿੰਨੀ ਹੱਦ ਹੈ ਉਮਰ ਚ ਆ ਬੱਚੇ, ਛੋਟੇ ਤੋਂ ਛੋਟੇ, ਵੱਡੇ ਤੋਂ ਵੱਡੇ?
ਛੋਟੇ ਮੰਨ ਲਓ ਤੁਸੀਂ ਬੱਚਾ 12 ਸਾਲ ਤੋਂ ਲੈ ਕੇ ਤੇ 20, 22, 25 ਤੱਕ ਪਲੱਸ ਤੱਕ ਬੱਚੇ ਹੈਗੇ।
ਠੀਕ ਹੈ। ਤੇ ਇਹ ਇੱਧਰ ਕੀ ਆਹ ਬਣਾਇਆ ਤੁਸੀਂ, ਆ ਪੌੜੀ ਇਹਦੇ ਨਾਲ ਸਪੈਦਿਆਂ ਨਾਲ ਬੰਨੀ ਹੈ?
ਹੁਣ ਆਹ ਜਿਹੜਾ ਇਹ ਪੌੜੀ ਬੰਨੀ ਹੈ ਬੱਚਿਆਂ ਦੇ ਸ਼ੋਲਡਰ ਇਹਦੇ ਵੀ ਇਸ ਤਰ੍ਹਾਂ ਬੱਚੇ ਪ੍ਰੈਕਟਿਸ ਲਾਉਂਦੇ ਇਹਦੇ ਚ। ਨਾਲੇ ਬੱਚਿਆਂ ਦੀਆਂ ਬਾਹਾਂ ਮਜ਼ਬੂਤ ਹੁੰਦੀਆਂ, ਸ਼ੋਲਡਰ ਮਜ਼ਬੂਤ ਬਣਦੇ ਆ ਇਹਦੇ ਨਾਲ, ਇਸ ਦੇ ਨਾਲ। ਤਾਂ ਕਰਕੇ ਇਹ ਬੰਨੀ ਹੈ। ਕਿਉਂ ਸਾਡੇ ਕੋਲ ਜਿਸ ਤਰ੍ਹਾਂ ਦਾ ਸੈਟਅਪ ਹੈਗਾ, ਜਿਸ ਤਰ੍ਹਾਂ ਦਾ ਸਹਿਯੋਗ ਹੈ।
ਆਹੋ, ਅਜੇ ਸਰਕਾਰਾਂ ਨੂੰ ਵੀ ਚਾਹੀਦਾ ਵੀ ਆਹ ਦੇਖ ਕੇ ਵੀ ਜਿਵੇਂ ਤੁਹਾਡੇ ਕੋਲ, ਤੁਸੀਂ ਤਾਂ ਇੱਕ ਜੁਗਾੜ ਵਾਂਗੂ ਲਾਇਆ ਹਨਾ।
ਇਹ ਤਾਂ ਵੈਸੇ ਇੱਕ ਦੇਸੀ
ਦੇਸੀ ਜੁਗਾੜ ਹੈ ਤਾਂ ਵੀ ਹਨਾ, ਇਹ ਜਿਹੜਾ ਤੁਹਾਡੇ ਕੋਲੇ ਕੋਈ ਉਹ ਫਿਰ ਸਾਧਨ ਅਜੇ ਹੈ ਹੀ ਨਹੀਂ।
ਹਾਂਜੀ, ਹਜੇ ਕੋਈ ਸਟੇਡੀਅਮ ਦਾ ਸਾਡੀ ਅਪੀਲ ਕੀਤੀ ਹੋਈ ਹੈ, ਜੇ ਸਟੇਡੀਅਮ ਸਾਡਾ ਪਾਸ ਹੋ ਗਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਸ ਤੋਂ ਵੀ ਸੋਹਣਾ ਕੰਮ ਕਰਾਂਗੇ।
ਹਾਂ, ਇਹ ਤਾਂ ਹੋ ਗਿਆ, ਮੰਨ ਲਓ ਇਹਦੇ ਨਾਲ ਆ ਇਹ ਇੱਕ ਹੋਰ ਆ ਸਿਸਟਮ ਤੁਸੀਂ ਆ ਇਹਦਾ ਕਰਿਓ।
ਇਹ ਵਾਲਾ ਇਹ ਤੇ ਇਸ ਤਰ੍ਹਾਂ ਇਹ ਤਾਂ ਬੀਮ ਲੱਗਿਆ ਕਰਨਗੇ ਇਸ ਤਰ੍ਹਾਂ ਹੀ। ਇਸ ਤਰ੍ਹਾਂ।
ਇਹ ਐਡਾ ਉੱਚੇ ਬੱਚੇ ਚਲੇ ਜਾਇਆ ਕਰਨਗੇ?
ਹਾਂਜੀ, ਚੜ੍ਹ ਜਾਂਦੇ ਜੰਪ ਮਾਰ ਕੇ ਬੱਚੇ, ਬਹੁਤ ਟ੍ਰੇਨਰ ਵਧੀਆ ਟ੍ਰੇਨਿੰਗ ਆ ਬੱਚੇ ਦੀ।
ਕਿਆ ਬਾਤ ਹੈ।
ਇਹ ਤਾਂ ਕਰਕੇ ਸਰ ਦੇਸੀ ਸੈਟਅਪ ਆ ਸਾਡਾ।
ਅਮਨ, ਕਿੰਨਾ ਕੁ ਟਾਈਮ ਹੋ ਗਿਆ? ਮੈਨੂੰ ਲੱਗਦਾ ਬਹੁਤ ਟਾਈਮ ਹੋ ਗਿਆ ਤੁਹਾਨੂੰ ਤਾਂ ਇਸ ਜੱਦੋ-ਜਹਿਦ ਚ ਪਿਆਂ ਨੂੰ ਵੀ ਯਾਰ ਬੱਚਿਆਂ ਨੂੰ ਗਰਾਊਂਡਾਂ 'ਚ ਲੈ ਕੇ ਆਉਣਾ, ਕਿਉਂਕਿ ਇਹ ਵੀ ਵੱਡਾ ਧਰਮ ਆ ਜਿਹੜਾ ਤੁਸੀਂ ਲੈ ਕੇ ਆਏ ਹੋ।
2008 ਦੇ ਵਿੱਚ ਨਾ ਮੈਂ ਕਬੱਡੀ ਅਲਵਿਦਾ ਕਹਿ ਚੁੱਕਿਆ ਸੀਗਾ। ਹਾਂ। ਕਿਉਂਕਿ ਸਾਡੀ ਵੀ ਕਿਸੇ ਨੇ ਸਪੋਰਟ ਨਹੀਂ ਕਰੀ ਸੀਗੀ, ਇਸ ਕਰਕੇ ਅਸੀਂ ਉਹ ਦਿਲ ਦੀਆਂ ਦਿਲ 'ਚ ਹੀ ਰਹਿ ਗਈਆਂ। ਹਾਂ। ਫਿਰ ਹੁਣ ਪ੍ਰਮਾਤਮਾ ਨੇ ਇੱਕ ਓਟ ਆਸਰਾ ਮੇਰੇ ਸਿਰ ਤੇ ਬਸ ਹੱਥ ਧਰਿਆ ਪ੍ਰਮਾਤਮਾ ਨੇ, 16 ਸਾਲਾਂ ਬਾਅਦ ਦੁਬਾਰੇ ਵਾਪਸੀ ਕਰੀ ਹੈ।
16।
ਪਤਾ ਨਹੀਂ ਮੈਥੋਂ ਨਗਰ ਦੇ ਬੱਚਿਆਂ ਦੀ ਸੇਵਾ ਕਰਾਉਣੀ ਸੀਗੀ। ਹਾਂ। ਤਾਂ ਕਰਕੇ ਆਏ। ਮੈਂ ਆਪਦਾ ਕੰਮ ਛੱਡ ਕੇ 2 ਘੰਟੇ ਸਵੇਰੇ, 2 ਘੰਟੇ ਸ਼ਾਮ। ਹੁਣ ਤੁਹਾਨੂੰ ਕੰਮ ਨਾਲ?
ਫੋਟੋਗ੍ਰਾਫੀ ਕਰਦੇ ਹੋ
ਮੇਰਾ ਫੋਟੋਗ੍ਰਾਫੀ ਦਾ ਹੈ। 2-2 ਘੰਟੇ ਮੈਂ ਬੱਚਿਆਂ ਖਾਤਰ ਕੱਢਦਾ ਵੀ ਨਗਰ ਦੇ ਬੱਚੇ ਐ, ਵੀ ਕਿਸੇ ਮਾਂ ਹਾਂਜੀ, ਬਿਨਾਂ ਆਪਣਾ ਕੋਈ ਬੱਚਾ ਕਿਸੇ ਮਾਂ ਦਾ ਪੁੱਤ ਵੀ ਨਸ਼ਿਆਂ ਤੋਂ ਆਪਾਂ ਬਚਾ ਸਕੀਏ।
ਬਿਨਾਂ ਸਵਾਰਥ ਤੋਂ।
ਹਾਂ। ਵੀ ਆਪਣੀ ਤਾਂ ਇਹ ਸੋਚ ਹੈ ਵੀ ਬੱਚਾ ਕੋਈ ਨਾ ਕੋਈ ਪਿੰਡ ਦਾ ਨਾਂ ਰੌਸ਼ਨ ਕਰੇ।
ਹਾਂ, ਸਪੋਰਟਸ ਤਾਂ ਜ਼ਰੂਰੀ ਹੈ, ਹਨਾ, ਬੱਚਿਆਂ 'ਚ।
ਆਪਣੇ ਤਾਂ ਦਿਲ ਦੇ ਵਿੱਚ ਇਹ ਸੋਚ ਹੈ, ਬਾਕੀ ਜੋ ਮੁਕੱਦਰ ਦੇ ਵਿੱਚ ਜਿਹਦੇ ਹੈਗਾ ਉਹ।
ਅੱਛਾ ਅਮਨ, ਇਹ ਜਿਹੜਾ ਕੀ ਇਹਦੇ 'ਚ ਖੁਰਾਕ ਦੀ ਲੋੜ ਵੀ ਆ, ਹੁਣ ਬੱਚਿਆਂ ਨੇ ਖੇਡਣਾ ਤੇ ਉਹਦੇ 'ਚ ਖੁਰਾਕਾਂ ਦੀ ਲੋੜ ਵੀ ਹੁੰਦੀ ਆ। ਊਂ ਵੈਸੇ ਤਾਂ ਆਪਾਂ ਕਹਿੰਦੇ ਆ ਵੀ ਬੱਚੇ ਗਰਾਊਂਡਾਂ 'ਚ ਆਉਣ, ਚੰਗੇ ਖਿਡਾਰੀ ਬਣਨ, ਚੰਗੇ ਸਪੋਰਟਸਮੈਨ ਬਣਨ, ਤੇ ਪਰ ਇੱਥੇ ਪਿੰਡਾਂ 'ਚ ਕੁਝ ਗੱਲਾਂ ਦੀਆਂ ਤੁਹਾਨੂੰ ਕੀ ਲੱਗਦਾ ਵੀ ਕੀ ਕਮੀਆਂ, ਕੀ ਤੁਹਾਨੂੰ ਮੰਨ ਲਓ ਸਹੂਲਤਾਂ ਸਰਕਾਰ ਵੱਲੋਂ ਦੇਣੀਆਂ ਚਾਹੀਦੀਆਂ, ਕੀ ਲੋਕਾਂ ਵੱਲੋਂ ਤੁਸੀਂ ਮੰਗਦੇ ਹੋ?
ਇਹਦੇ ਵਿੱਚੋਂ ਜੀ ਪਹਿਲ ਤਾਂ ਹੁੰਦੀ ਆਪਣੇ ਨਗਰ ਦੀ। ਹਾਂ। ਕਿਉਂਕਿ ਨਗਰ ਦੀ ਪ੍ਰਾਪਤੀ ਲਈ ਬੱਚੇ ਖੇਡ ਰਹੇ ਆ ਇਹ।
ਠੀਕ ਹੈ।
ਬੱਚਾ ਦੇ ਬਾਹਰ ਇਹੀ ਬੱਚੇ ਮੰਨ ਲਓ ਜੀ ਟੂਰਨਾਮੈਂਟ ਦੇ ਆਪਾਂ ਦੇਖਦੇ ਆਂ, ਇਹ ਆ ਛੋਟੇ ਗਰਾਊਂਡਾਂ ਦੇ ਵਿੱਚੋਂ ਹੀ ਬੱਚੇ ਗਰਾਊਂਡਾਂ ਤੱਕ ਵੱਡੇ ਟੂਰਨਾਮੈਂਟਾਂ ਦਾ ਸ਼ਿੰਗਾਰ ਬਣਦੇ ਆ। ਫਿਰ ਇਹਨਾਂ ਨੂੰ ਬੱਚਿਆਂ ਨੂੰ ਡਾਈਟ ਨਹੀਂ ਮਿਲ ਰਹੀ। ਹਾਂ। ਮਿਹਨਤ ਆਪਾਂ ਕਰਾ ਰਹੇ ਹਾਂ, ਬਿਲਕੁਲ ਫ੍ਰੀ ਕਰਾ ਰਹੇ ਹਾਂ, ਕਿਸੇ ਤੋਂ ਕੋਈ ਪੈਸਾ ਨਹੀਂ।
ਠੀਕ ਹੈ।
ਤੇ ਬੱਚਿਆਂ ਨੂੰ ਖੁਰਾਕ ਦੀ ਜ਼ਰੂਰਤ ਜ਼ਿਆਦਾ ਹੈ ਵੀ ਜੋ ਵੀ ਦੇ ਸਕਦਾ ਖੁਰਾਕ ਛੋਟੇ ਸਕੂਲ ਦੇ ਵਿੱਚ।
ਜਿਵੇਂ ਕੋਈ ਆਪਣੇ ਪਿੰਡ ਦੇ NRI ਵੀਰ ਬਹੁਤ ਆ, ਉਹ ਵੀ ਕਹਿੰਦੇ ਆ ਵੀ ਯਾਰ ਸਾਨੂੰ ਦੱਸੋ ਤੁਸੀਂ, ਜੇ ਕੋਈ ਬੱਚੇ ਸਪੋਰਟਸ ਵਾਲੇ ਪਾਸੇ ਜਾਂਦੇ ਆ, ਜਗਰੂਪ ਸਿੰਘ ਬਰਾੜ ਆ ਆਪਣੇ ਪਿੰਡ ਦੇ, ਉੱਥੇ ਮਿਨਿਸਟਰ ਆ ਕੈਨੇਡਾ 'ਚ, ਉਹਨਾਂ ਨਾਲ ਮੈਂ ਗੱਲ ਕਰੀ ਸੀ ਉੱਥੇ ਕੈਨੇਡਾ ਜਦੋਂ ਗਿਆ, ਉਹ ਆਂਹਦਾ ਵੀ ਜਿਹੜੇ ਕੋਈ ਬੱਚੇ ਸਪੋਰਟਸ ਆ ਸਾਨੂੰ ਦੱਸੋ ਵੀ ਜਿਹੜੇ ਕੋਈ ਇਹਨਾਂ ਨੂੰ ਕੋਈ ਇਕੱਠੇ ਹੋ ਕੇ ਜਿਹੜੀ ਕੋਈ ਕਮੇਟੀ ਬਣਾ ਲਓ ਭਾਵੇਂ ਪਿੰਡ ਦੀ, ਤੇ ਜਿਹੜੇ ਕੋਈ ਕੰਮ ਕੋਈ ਉਹੋ ਜਿਹੇ ਹੁੰਦੇ ਆ ਖੇਡਾਂ 'ਚ ਬੱਚਿਆਂ ਨੂੰ ਜ਼ਰੂਰ ਲਿਆਓ, ਉਹਨਾਂ ਦੀ ਪਹਿਲ ਆਂਹਦੇ ਵੀ ਸਪੋਰਟਸ ਬੱਚੇ ਜੇ ਆਉਂਦੇ ਅਸੀਂ ਸਪੋਰਟ ਕਰਾਂਗੇ।
ਅਸੀਂ ਦਿਨੋਂ ਦਿਨ ਬਾਈ ਜੀ ਇਹੀ ਗੱਲ ਦੇਖ ਕੇ ਨਾ ਦੁਬਾਰੇ ਉੱਠੇ ਆਂ, ਕਿਉਂਕਿ ਸਾਡੀ ਜਿਹੜੀ ਮੇਨ ਕਬੱਡੀ ਹੈ, ਮਾਂ ਖੇਡ ਕਬੱਡੀ, ਸਾਡੇ ਗੁਰੂਆਂ ਪੀਰ ਪੈਗੰਬਰਾਂ ਦੀ ਇਹ ਗੇਮ ਹੈ ਇੱਕ ਇਹ, ਜਿਹੜੀ ਸਾਨੂੰ ਬਖਸ਼ੀ ਹੋਈ ਹੈ ਪਹਿਲਾਂ ਤੋਂ। ਠੀਕ ਹੈ ਜੀ ਗੱਲ। ਅਸੀਂ ਹੁਣ ਦਿਨੋਂ ਦਿਨ ਇਸ ਕਬੱਡੀ ਦੇ ਪਿੱਛੇ ਕੁਛ ਕੁ ਰਾਜਨੀਤਿਕ ਗੱਲਾਂ ਵੀ ਵੜ ਗਈਆਂ, ਇਹਨੂੰ ਖਤਮ ਕਰਨ ਤੇ ਹੋ ਗਈਆਂ। ਪਰ ਜਿਹੜੇ ਹੁਣ ਮੈਂ ਇਹੀ ਅਪੀਲ ਕਰਦਾ ਵੀ ਜਿਹੜੇ ਆਪਣੇ ਪੁਰਾਣੇ ਪਲੇਅਰ ਆ ਕੁਝ, ਤੇ ਉਹ ਗਰਾਊਂਡਾਂ ਨਾਲ ਬੱਚਿਆਂ ਨੂੰ ਜੋੜਨ, ਉਹ ਗਰਾਊਂਡਾਂ 'ਚ ਵਾਪਸ ਉਹਨਾਂ ਨੂੰ ਆਉਣਾ ਪਊ, ਤੇ ਕੁਝ ਕੁ ਤਾਂ ਆ ਵੀ ਗਏ ਆ। ਉਹ ਦੁਬਾਰਾ ਉਹ ਫੇਰ ਹੀ ਆਪਣਾ, ਜੇ ਆਪਾਂ ਬੱਚਿਆਂ ਦੇ ਸਾਹਮਣੇ ਕੋਈ ਐਕਟੀਵਿਟੀਆਂ ਕਰਾਂਗੇ ਤੇ ਬੱਚੇ ਆਪਣੇ ਅੱਗੇ ਫੇਰ ਨਾਲ ਖੇਡਣਗੇ, ਰੋਲ ਮਾਡਲ ਸਾਨੂੰ ਆਪ ਬਣਨਾ ਪਊਗਾ।
ਯਾਨੀ ਉਹ ਵੀ ਆਪਾਂ ਨੂੰ ਉਹਨਾਂ ਦੀ, NRI ਵੀਰਾਂ ਦੀ ਮਦਦ ਦੀ ਵੀ ਲੋੜ ਆ, ਹੋਰ ਵੀ ਪਿੰਡ ਨਗਰ ਚੋਂ ਕੋਈ ਵੀ ਉਹ ਕਰ ਸਕਦਾ ਤੁਹਾਨੂੰ।
ਜ਼ਰੂਰਤ ਆ ਜੀ।
ਖੁਰਾਕ ਵਗੈਰਾ ਜਾਂ ਕੁਛ ਵੀ ਇਹਨਾਂ ਦੀਆਂ ਲੋੜਾਂ ਬਹੁਤ ਆ, ਜਦੋਂ ਖੇਡਣਗੇ ਇਹਨਾਂ ਨੂੰ ਖੁਰਾਕਾਂ ਵੀ ਚਾਹੀਦੀਆਂ, ਇਹਨਾਂ ਨੂੰ ਕੋਈ ਐਡਰੈਸ ਵੀ ਹੁੰਦੀ ਆ, ਮੰਨ ਲਓ ਹੋਰ ਵੀ ਚੀਜ਼ਾਂ ਦੀ ਲੋੜ ਹੁੰਦੀ ਹੈ, ਹਨਾ?
ਹੁਣ ਇਹਨਾਂ ਨੂੰ ਲਗਾਤਾਰ ਮੇਰੇ ਕੋਲ ਬੱਚਿਆਂ ਨੂੰ 2023 ਦੇ ਵਿੱਚ ਸਟਾਰਟ ਕਰਿਆ ਸੀਗਾ ਅਸੀਂ। ਹਾਂ। ਮੈਂ 2023 ਦੇ ਵਿੱਚ ਸਟਾਰਟਿੰਗ ਕਰੀ ਜਦੋਂ ਆਪਣੇ ਪਹਿਲੇ ਟੂਰਨਾਮੈਂਟ ਹੋਇਆ। ਹਾਂ। ਉਸ ਤੋਂ ਬਾਅਦ ਹੁਣ ਬੱਚੇ ਇਹ ਫਿੱਟ ਆ ਪੂਰੇ। ਹਾਂ। ਐਤਕੀਂ ਪਰਮਾਤਮਾ ਦੀ ਕਿਰਪਾ ਨਾਲ ਤੇ ਵਧੀਆ ਰਿਜ਼ਲਟ ਦੇਣਗੇ ਬੱਚੇ, ਸਾਰੇ ਮੈਚ ਵੂਚ ਵਧੀਆ ਸੋਹਣਾ ਖੇਡਣਗੇ।
ਤੇ ਇਹ ਤੋਂ ਇਲਾਵਾ ਅਮਨ ਹੋਰ ਕੀ ਕੀਤਾ ਵੀ ਜਿਵੇਂ ਇਹ ਤਾਂ ਦਿਖਾਤਾ ਸਾਨੂੰ, ਹੋਰ ਵੀ ਕੋਈ ਜਿਹੜਾ ਨਾਲ ਕੀਤਾ ਬੱਚਿਆਂ ਦੀ ਜਿਹੜੀ ਵਰਜ਼ਿਸ਼ ਆ, ਜਿਵੇਂ ਗਰਾਊਂਡ 'ਚ ਤਾਂ ਇਹ ਆ ਹੀ ਗਏ ਆ, ਗਰਾਊਂਡ 'ਚ ਤਾਂ ਇਹਨਾਂ ਨੇ ਆਉਣਾ ਹੁਣ ਕੈਂਪ ਲਾਉਣਾ।
ਗਰਾਊਂਡ ਦੇ ਵਿੱਚ ਆਉਣ ਨਾਲ ਇੱਕ ਤਾਂ ਇਹਨਾਂ ਦੇ ਵਿੱਚ ਇੱਕ ਚੰਗਾ ਅਨੁਸ਼ਾਸਨ ਪੈਦਾ ਹੋਣਾ ਇਹਨਾਂ ਦੇ ਵਿੱਚ, ਹਾਂ। ਚੰਗੀ ਸਹਿਣਸ਼ੀਲਤਾ, ਹਾਂ। ਆਗਿਆਕਾਰ ਬਣਨਗੇ। ਇਹ ਚੀਜ਼ ਗਰਾਊਂਡ ਸਿਖਾਉਂਦੀ ਹੈ ਬੱਚਿਆਂ ਨੂੰ।
ਹਾਂ, ਗਰਾਊਂਡ ਸਿਖਾਉਂਦੀ ਹੈ। ਇਹ ਕਿੰਨੇ ਕਿੰਨੇ ਬੱਚੇ ਆ, ਕਿੰਨੇ ਹੁਣ ਤੁਹਾਡੇ ਕੋਲੇ ਕਿੰਨੇ ਕੁ ਕਿ ਹੋਰ?
ਇਹ ਬੱਚੇ ਅੱਜ ਕੁਛ ਥੋੜ੍ਹੇ ਜਿਹੇ ਘੱਟ ਆਏ ਆ ਬੱਚੇ। ਹਾਂ। ਵੈਸੇ ਤਾਂ ਹੈਗੇ ਆ, 40-50 ਜਵਾਕ ਹੈਗੇ ਆ।
ਅੱਛਾ, ਉਦਘਾਟਨ ਅੱਜ ਕਿਹਨੇ ਆਉਣਾ ਉਦਘਾਟਨ ਕਰਨ?
ਆਪਣੇ ਸਰਪੰਚ ਸਾਹਿਬ ਤੇ ਟੀਚਰ ਸਾਹਿਬਾਨ ਆ ਜੀ।
ਅੱਛਾ, ਟੀਚਰ ਸਾਹਿਬਾਨ ਵੀ ਆਉਣੇ ਆ। ਬਾਕੀ ਠੀਕ ਆ। ਇਹ ਤੋਂ ਇਲਾਵਾ ਇੱਕ ਹੋਰ ਵੀ ਤੁਸੀਂ ਰੱਖੀ ਬੈਠੇ ਆ ਉਧਰ, ਜਿਹੜਾ ਕੋਈ ਸਿਸਟਮ ਬਣਾਇਆ। ਸੋ ਦੋਸਤੋ, ਇਹ ਦਿਖਾਉਣੇ ਆ ਵੀ ਇਹ ਪਿੰਡ ਦੀ ਜਿਹੜੀ ਪੰਚਾਇਤ ਆ, ਮੋਹਤਬਰ ਆ ਪਿੰਡ ਦੇ, ਤੇ ਇਹ ਵੀ ਪੂਰਾ ਸਹਿਯੋਗ ਕਰ ਰਹੇ ਨੇ ਜਿਹੜੇ ਬੱਚਿਆਂ ਨੂੰ ਤੇ ਅਮਨ ਨੂੰ ਵੀ ਸਪੋਰਟ ਕਰ ਰਹੇ ਨੇ। ਤੇ ਉਧਰੋਂ ਸਰਪੰਚ ਸਾਹਿਬ ਅਜੇ ਪਹੁੰਚਣ ਵਾਲੇ ਆ, ਸੋ ਮੈਨੂੰ ਜਲਦੀ ਹੈ, ਮੈਂ ਜਾਣਾ। ਤੇ ਇਹ ਵਧੀਆ ਉਪਰਾਲਾ ਜਿਹੜਾ ਇਹ ਹੱਲਾਸ਼ੇਰੀ ਦੇਣੀ ਬੱਚਿਆਂ ਨੂੰ, ਤੇ ਇਹ ਵਧੀਆ ਗੱਲ ਆ। ਹੋਰ ਜੀ ਮੈਂਬਰ ਸਾਹਿਬ, ਤੇ ਅੱਜ ਤੁਸੀਂ ਆਏ ਹੋ, ਜਿਵੇਂ ਬੱਚਿਆਂ ਨੇ ਇੱਕ ਬਹੁਤ ਵੱਡੀ ਇਹ ਅਮਨ ਵਧੀਆ ਕਾਰਜ ਕਰ ਰਿਹਾ ਇੱਥੇ। ਅਮਨ, ਇੱਥੇ ਆ ਜਾਓ। ਇੱਕ ਵਧੀਆ ਕਾਰਜ ਕਰ ਰਿਹਾ, ਵੇਖੋ ਇੱਕ ਬੱਚੇ ਨੂੰ ਕਿਸੇ ਨੂੰ ਗਰਾਊਂਡ 'ਚ ਲੈ ਜਾਣਾ, ਖੇਡਾਂ ਵਾਲੇ ਪਾਸੇ ਲੈਣਾ, ਇਹ ਵੀ ਸਭ ਤੋਂ ਵੱਡਾ ਪੁੰਨ ਹੁੰਦਾ, ਹਨਾ? ਤੇ ਇਹ ਜੇ ਤੁਸੀਂ ਬਹੁਤ ਵਧੀਆ ਸਹਿਯੋਗ ਕਰ ਰਹੇ ਹੋ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਇੱਕ ਇਹਨੇ ਵਧੀਆ ਪ੍ਰੋਗਰਾਮ ਰੱਖਿਆ ਅਮਨ ਨੇ, ਜਿਹੜਾ ਕੈਂਪ?
ਸਾਰੇ ਨਗਰ ਨੂੰ, ਪਹਿਲੀ ਗੱਲ ਪੰਚਾਇਤ ਨੂੰ ਇਹਨਾਂ ਦਾ ਵੱਧ ਤੋਂ ਵੱਧ ਸਹਿਯੋਗ ਦੇਣਾ ਚਾਹੀਦਾ, ਜੋ ਕਿ ਬੱਚਿਆਂ ਨੂੰ ਖੇਡਾਂ ਦੀ ਪ੍ਰੇਰਣਾ ਦਿੰਦੇ ਆ। ਖੇਡਾਂ ਦੇ ਵਿੱਚ ਬੱਚੇ ਸਾਡੇ ਮੋਬਾਈਲਾਂ ਤੋਂ ਬਚਦੇ ਆ, ਨਸ਼ਿਆਂ ਤੋਂ ਬਚਦੇ ਆ ਤੇ ਆਪਦੇ ਜੋ ਖੇਡਾਂ ਦੇ ਵਿੱਚ ਜਾ ਕੇ ਪਿੰਡ ਦਾ ਨਾਂ ਰੋਸ਼ਨ ਕਰਨਗੇ ਪੰਚਾਇਤ।
ਇਹਦੇ 'ਚ ਮਹਿੰਦਰ ਸਿੰਘ ਜੀ, ਜਿਵੇਂ ਇਹਨਾਂ ਨੂੰ ਲੋੜ ਆ ਵੀ ਕੋਈ, ਜਿਵੇਂ ਬੱਚਿਆਂ ਨੇ ਖੇਡਣਾ, ਉਹਨਾਂ ਦਾ ਜ਼ੋਰ ਅਜ਼ਮਾਈ ਵੀ ਹੋਣੀ ਆ ਤੇ ਉਹਦੇ 'ਚ ਖੁਰਾਕਾਂ ਦੀ ਲੋੜ ਵੀ ਹੁੰਦੀ ਆ। ਇਹ ਨਗਰ ਬੰਨੀਓਂ ਜਿਵੇਂ ਹੁਣ ਤੁਸੀਂ ਪੰਚਾਇਤ ਚੋਂ ਹਨਾ, ਮੌਜੂਦਾ ਪੰਚਾਇਤ ਚੋਂ ਪੰਚਾਇਤ ਮੈਂਬਰ ਹੋ ਤੁਸੀਂ, ਮੋਹਤਬਰ ਆ ਪਿੰਡ ਦੇ ਸਾਰੇ ਇਹ ਮੈਂਬਰ ਜਿਹੜੇ ਖੜੇ ਆ, ਤੇ ਇਹਦੇ 'ਚ ਕੋਈ ਪਿੰਡ ਪੱਧਰ ਤੇ ਜਾ ਕੇ ਤੁਸੀਂ ਪੰਚਾਇਤ ਦੇ ਹਿਸਾਬ ਨਾਲ ਵੀ ਕੋਈ ਉਹ ਕਰੋਗੇ ਇਹਨਾਂ ਦੀ ਮਦਦ?
ਆਖ ਸਕਦੇ ਹਾਂ ਜੀ, ਕਹਿ ਸਕਦੇ ਹਾਂ। ਹਾਂ। ਜੋ ਵੀ ਹੋਇਆ ਸਾਥੋਂ, ਅਸੀਂ ਵੱਧ ਤੋਂ ਵੱਧ ਇਹਨਾਂ ਦਾ ਸਹਿਯੋਗ ਦੇਵਾਂਗੇ। ਜਿਵੇਂ ਵੀ ਸਾਨੂੰ ਆਖਣਗੇ, ਅਸੀਂ ਇਹਨਾਂ ਦੇ ਨਾਲ ਹਰ ਵਕਤ ਸਹਿਮਤ ਹਾਂ।
ਮੰਗਾ ਸਿੰਘ, ਤੁਸੀਂ ਕਿਵੇਂ ਦੇਖਦੇ ਆ ਵੀ ਇੱਕ ਵਧੀਆ ਜਿਹੜਾ ਉਪਰਾਲਾ, ਅਮਨ ਦਾ ਉਪਰਾਲਾ ਜਿਹੜਾ, ਇੱਕ ਆਪਦਾ ਕੰਮ ਛੱਡ ਕੇ ਹਰੇਕ ਬੰਦਾ ਆਪਦੇ ਆਪਦੇ ਕੰਮਾਂ 'ਚ ਲੱਗਿਆ, ਕਿਸੇ ਕੋਲੇ ਟਾਈਮ ਹੀ ਨਹੀਂ, ਤੇ ਇਹਨਾਂ ਨੇ ਤਾਂ ਆਪਦਾ ਸਮਾਂ ਹੀ ਦੇਤਾ ਇਹਨੂੰ ਸਵੇਰੇ ਸ਼ਾਮ ਦਾ ਤੇ ਇੱਕ ਮਹੀਨਾ ਭਰ।
ਅਸੀਂ ਅਮਨ ਸਿੰਘ ਦੇ ਜੀ ਬਹੁਤ ਧੰਨਵਾਦੀ ਹਾਂ, ਬੱਚਿਆਂ ਨੂੰ ਸਹੀ ਪਾਸੇ ਲਿਜਾ ਰਹੇ ਨੇ। ਹਾਂ। ਬਹੁਤ ਹੀ ਵਧੀਆ ਇਹਦੀ ਜ਼ਿੰਦਗੀ ਬਣ ਜਾਣੀ ਬੱਚਿਆਂ ਦੀ। ਅੱਜ ਦੇ ਨਸ਼ਿਆਂ ਦੇ ਦੌਰ ਦੇ ਵਿੱਚੋਂ ਨਿਕਲ ਜਾਣਾ ਇਹਨਾਂ ਬੱਚਿਆਂ ਨੇ। ਚੰਗੇ ਖਿਆਲ ਰਹਿਣਗੇ, ਚੰਗੇ ਵਿਚਾਰ ਰਹਿਣਗੇ। ਜੋ ਵੀ ਸਾਡੀ ਪੰਚਾਇਤ ਵੱਲੋਂ ਸਾਨੂੰ ਇਹਨਾਂ ਦਾ ਬਣੂਗਾ ਸਹਿਯੋਗ, ਅਸੀਂ ਦੇਵਾਂਗੇ।
ਠੀਕ ਹੈ।
ਵੱਧ ਤੋਂ ਵੱਧ ਸਹਿਯੋਗ ਕਰਾਂਗੇ ਇਹਨਾਂ ਦਾ, ਬੱਚਿਆਂ ਦਾ।
ਕਰ ਸਕਦੇ ਹਾਂ, ਜੋ ਵੀ ਸਾਨੂੰ ਹੋਇਆ ਜਿੰਨਾ ਵੀ ਵੱਧ ਤੋਂ ਵੱਧ ਅਸੀਂ ਆਪਦੇ ਵੱਲੋਂ ਹੀ ਸਹਿਯੋਗ ਦੇਵਾਂਗੇ ਪੰਚਾਇਤ ਨੂੰ।
ਬਹੁਤ ਵਧੀਆ, ਬਹੁਤ ਵਧੀਆ ਜੀ। ਅਮਨ, ਆਹ ਜਿਹੜਾ ਇੱਕ ਆ ਇੱਧਰਲੇ ਸਿਸਟਮ ਦੱਸਿਓ ਮੈਨੂੰ, ਇਹ ਤੁਸੀਂ ਆ ਰੱਖੀ ਬੈਠੇ ਹੋ, ਇਹ ਜਿਹੜੇ ਟਾਇਰ ਆ, ਆਹ ਇੱਧਰੋਂ, ਇਹ ਤਾਂ ਵੈਸੇ ਤੁਸੀਂ
ਇਹ ਬੱਚਿਆਂ ਦੀ ਪ੍ਰੈਕਟਿਸ ਦਾ ਸਮਾਨ ਹੈ ਬੱਚਿਆਂ ਦੇ।
ਅੱਛਾ, ਪ੍ਰੈਕਟਿਸ ਦਾ ਸਮਾਨ ਆ।
ਇਹ ਪ੍ਰੈਕਟਿਸ ਦੋਨੇ ਟਾਈਮ ਸਵੇਰੇ ਸ਼ਾਮੀ। ਹਾਂ। ਤੇ ਇਹ ਬਸ ਸਪੋਰਟ ਇੱਕ ਬਾਈ ਸਾਡੇ ਅਵਤਾਰ ਸਿੰਘ ਤਾਰਾ ਜੀ ਆ, ਇਹ ਆਪਣੇ ਬਾਸਕਟਬਾਲ ਦੇ ਪਲੇਅਰ।
ਹਾਂ, ਹਾਂ, ਹਾਂ।
ਉਹਨਾਂ ਵੱਲੋਂ ਸਾਨੂੰ ਸਪੋਰਟ ਹੈ।
ਵਧੀਆ ਉਪਰਾਲਾ ਉਹਨਾਂ ਦਾ ਵੀ। ਉਹ ਚੰਗੇ ਇਸ ਪਾਸੇ, ਸਪੋਰਟਸ ਵਾਲੇ ਪਾਸੇ ਉਹਦੀ ਸੋਚ ਵੱਖਰੀ ਹੁੰਦੀ ਹੈ ਜਿਹੜਾ ਸਪੋਰਟਸ ਵਾਲੇ ਪਾਸੇ ਹੋਵੇ।
ਉਹਨਾਂ ਦੀ ਵੀ ਸਪੋਰਟ ਹੈ ਸਾਨੂੰ, ਕਿਉਂਕਿ ਆਪ ਸਪੋਰਟਸਮੈਨ ਰਹੇ ਉਹ। ਹਾਂ। ਉਹ ਜਦੋਂ ਵੀ ਸਾਨੂੰ ਕੋਈ ਜ਼ਰੂਰਤ
ਉਹ ਬਾਸਕਟਬਾਲ ਦੇ ਮਤਲਬ ਸੀਗੇ, ਹਨਾ?
ਹਾਂਜੀ, ਬਾਸਕਟਬਾਲ ਦੇ।
ਹੁਣ ਵੀ ਉਹ ਤਾਂ ਬਹੁਤ ਵਧੀਆ।
ਜਦੋਂ ਸਾਨੂੰ ਕੋਈ ਜ਼ਰੂਰਤ ਪੈਂਦੀ ਹੈ, ਉਦੋਂ ਉਹਨਾਂ ਦੀ ਹੈਲਪ ਲੈ ਲੈਂਦੇ ਹਾਂ, ਉਹ ਸਾਡੇ ਨਾਲ ਖੜਦੇ ਆ।
ਕਿਆ ਬਾਤ ਆ। ਹਾਂਜੀ। ਆਉਂਦੇ ਜਾਂਦੇ ਰਹਿੰਦੇ ਤੁਹਾਡੇ ਕੋਲੇ?
ਹਾਂਜੀ, ਆਉਂਦੇ ਜਾਂਦੇ ਰਹਿੰਦੇ। ਜਦੋਂ ਵੀ ਕੋਈ ਜ਼ਰੂਰਤ ਪੈਂਦੀ ਸਾਨੂੰ ਵੀ ਬਾਈ ਜੀ ਐਂ ਕਰਕੇ ਸਾਨੂੰ ਦਿੱਕਤ ਆ ਥੋੜ੍ਹੇ ਬਹੁਤਾ ਵੀ ਬੱਚਿਆਂ ਵਾਸਤੇ ਸਮਾਨ ਲੈ ਕੇ ਆਉਣਾ, ਤੇ ਸਾਨੂੰ ਉਹਦੀ ਉਹ ਸਾਡੇ ਨਾਲ ਖੜਦੇ ਆ।
ਆਰਥਿਕ ਮਦਦ ਵੀ ਕਰਦੇ ਆ ਤੇ ਵੈਸੇ ਵੀ ਆਉਂਦੇ ਆ।
ਹੈਲਪ ਕਰਦੇ ਆ ਜੀ। ਤਾਂ ਕਰਕੇ ਆਪਾਂ ਦੇਖਦੇ ਹਾਂ ਬੱਚਿਆਂ ਨੂੰ ਜਿਹੜੇ, ਇਹਨਾਂ ਨੂੰ ਖੁਰਾਕ ਦੀ ਬਹੁਤ ਜ਼ਰੂਰਤ ਹੈ ਵੀ ਜੋ ਵੀ ਹੋ ਸਕਦਾ ਹੈ, ਸਾਡੇ NRI ਵੀਰ ਭਰਾ ਹੈ ਜਾਂ ਨਗਰ ਹੈ, ਵੀ ਬੱਚਿਆਂ ਦੀ ਇਹਨਾਂ ਲਈ ਪ੍ਰੈਕਟਿਸ ਕਰੂੰ ਅਸੀਂ ਨਹੀਂ ਕਮੀ ਛੱਡਦੇ, ਪਰ ਖੁਰਾਕ ਨੂੰ ਤੁਸੀਂ ਨਾ ਛੱਡੋ। ਵੀ ਇਹਦੇ ਖੁਰਾਕ ਨਾਲ
ਤੇ ਚੰਗੇ ਖਿਡਾਰੀ ਪੈਦਾ ਕਰੋਗੇ ਤੁਸੀਂ, ਮੰਨ ਲਓ ਇਹ ਤੁਹਾਡਾ ਜਜ਼ਬਾ ਹੈਗਾ ਤੁਹਾਡੇ 'ਚ।
ਹੈਗਾ। ਆਪਾਂ ਪਿੰਡ ਦੇ ਵਿੱਚ ਅੱਜ ਤੱਕ ਕੋਈ ਅੰਤਰਰਾਸ਼ਟਰੀ ਨਹੀਂ ਬਣਿਆ, ਮੈਂ ਅੰਤਰਰਾਸ਼ਟਰੀ ਬਣਾ ਕੇ ਛੱਡੂੰਗਾ, ਪਰ ਖੁਰਾਕ ਦੀ ਜ਼ਰੂਰਤ ਹੈ, ਨਗਰ ਨਾਲ ਸਪੋਰਟ।
ਸਹਿਯੋਗ ਦੀ, ਨਗਰ ਦੀ ਜ਼ਰੂਰਤ ਚਾਹੀਦੀ ਹੈ ਨਾ।
ਮੈਨੂੰ ਜਿੱਥੋਂ ਤੱਕ ਇਹਨਾਂ ਲਈ ਮੰਗਿਆ ਗਿਆ ਮੈਂ ਮੰਗੂੰਗਾ। ਹਾਂ। ਪਰ ਮੈਂ ਪਿੰਡ ਦਾ ਨਾਂ ਰੋਸ਼ਨ ਕਰਨਾ ਹੀ ਕਰਨਾ।
ਕਿਆ ਬਾਤ ਹੈ, ਬਹੁਤ ਵਧੀਆ। ਨਹੀਂ ਅਮਨ, ਜਿਹੜੀ ਗ੍ਰਾਮ ਪੰਚਾਇਤ ਆ, ਜਿਹੜੇ ਸਰਪੰਚ ਗੁਰਦੇਵ ਸਿੰਘ ਆ ਜਾਂ ਮੈਂਬਰ ਆਪਣੇ, ਵੈਸੇ ਵੀ ਤੁਹਾਨੂੰ ਸਮੇਂ-ਸਮੇਂ ਤੇ ਜਿਹੜੀ ਸਪੋਰਟ ਕਰਨਗੇ, ਕਿਉਂਕਿ ਇਹਨਾਂ ਨੇ ਦੱਸ ਹੀ ਚੁੱਕੇ ਆ ਵੀ ਜਿਹੜਾ ਇਹਨਾਂ ਨੇ ਵੀ ਪੰਚਾਇਤ ਦੇ ਤੌਰ ਤੇ ਵੀ ਭਾਵੇਂ ਪਿੰਡ ਚੋਂ ਭਾਵੇਂ ਆਪਣੇ ਤੌਰ ਤੇ ਜਿੰਨਾ ਵੀ ਕੋਈ ਸਹਿਯੋਗ ਕਰ ਸਕਦੇ ਆ, ਇਹ ਕਰਨਗੇ। ਵਧੀਆ ਗੱਲ ਆ। ਤੇ ਦੋਸਤੋ, ਬਠਿੰਡੇ ਜ਼ਿਲ੍ਹੇ ਦਾ ਪਿੰਡ ਦਿਉਣ ਆ, ਜਿੱਥੇ ਇੱਕ ਸਪੋਰਟਸ ਨੇ ਬਹੁਤ ਵੱਡੀ ਦੇਣ ਦਿੱਤੀ ਹੈ। ਸਾਡੇ ਅੰਤਰਰਾਸ਼ਟਰੀ ਜਿਹੜੇ ਖਿਡਾਰੀ ਹੋਏ ਸੀ ਜਗਰੂਪ ਸਿੰਘ ਬਰਾੜ, ਤੇ ਉਹ ਅੱਜ ਕੱਲ੍ਹ ਕੈਨੇਡਾ ਸਰੀ 'ਚ, ਬ੍ਰਿਟਿਸ਼ ਕੋਲੰਬੀਆ 'ਚ ਮਿਨਿਸਟਰ ਨੇ, ਮਾਈਨਿੰਗ ਮਿਨਿਸਟਰ ਨੇ। ਤੇ ਉਹਨਾਂ ਵੱਲੋਂ ਵੀ ਅਸੀਂ ਉਹਨਾਂ ਕੋਲੇ ਗਏ ਸੀ ਕੈਨੇਡਾ 'ਚ, ਉਹਨਾਂ ਨੇ ਕਿਹਾ ਸੀ ਵੀ ਜੇ ਸਪੋਰਟਸ 'ਚ ਬੱਚੇ ਸਾਡੇ ਆਉਂਦੇ ਆ ਤਾਂ ਅਸੀਂ ਪੂਰਾ ਸਹਿਯੋਗ ਕਰਾਂਗੇ। ਸੋ ਅੱਜ ਉਹਨਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਵੀ ਅੱਜ ਜਿਹੜਾ ਇਹ ਕਬੱਡੀ ਜਿਹੜੇ ਬੱਚੇ ਗਰਾਊਂਡ 'ਚ ਆਏ ਆ, ਤੇ ਅੱਜ ਅਮਨ ਜਿਹੜਾ ਕਬੱਡੀ ਕੋਚ ਆ, ਇਹ ਬਹੁਤ ਵੱਡਾ ਇਹਦਾ ਉਪਰਾਲਾ ਤੇ ਇਹਦਾ ਸਹਿਯੋਗ, ਆਹ ਵੀਡੀਓ ਦੇਖ ਕੇ ਜ਼ਰੂਰ ਸੰਪਰਕ ਕਰਨ ਇਹਨਾਂ ਨਾਲ, ਅਮਨ ਨਾਲ ਕਰਨ। ਅਸੀਂ ਅਮਨ ਦਾ ਨੰਬਰ ਵੀ ਲਿਖਾਂਗੇ ਤੇ ਜੇ ਸਾਡੇ ਨਾਲ ਸੰਪਰਕ ਕਰਕੇ, ਕਿਉਂਕਿ ਪੰਚਾਇਤ ਬਹੁਤ ਵਧੀਆ ਉਪਰਾਲੇ ਕਰ ਰਹੀ ਹੈ। ਜਦੋਂ ਦੀ ਪੰਚਾਇਤ ਬਣੀ ਆ, ਸ਼ੁਰੂ ਤੋਂ ਹੀ ਇਹਨਾਂ ਦੇ ਚੰਗੇ ਉਪਰਾਲੇ ਹੁੰਦੇ ਆ। ਤੇ ਜਿਹੜੀ ਪੰਚਾਇਤ ਖੇਡਾਂ ਵਾਲੇ ਗਰਾਊਂਡਾਂ 'ਚ ਆ ਜੇ, ਉਦੂੰ ਵੱਡਾ ਤਾਂ ਕੁਛ ਹੋ ਹੀ ਨਹੀਂ ਸਕਦਾ, ਜਿਹੜੀ ਗਰਾਊਂਡਾਂ ਵਾਲੇ ਪਾਸੇ ਦੇ ਬੱਚਿਆਂ ਨੂੰ ਸਹਿਯੋਗ ਕਰੇ। ਤੇ ਜਿਹੜੇ ਵੇਖੋ, ਇਹਨਾਂ ਦਾ ਕੋਈ ਮਤਲਬ ਤਾਂ ਹੈ ਨਹੀਂ ਇਹਦੇ 'ਚ, ਸਵਾਰਥ ਨਹੀਂ, ਆਪਣਾ ਕੰਮ ਛੱਡਦੇ, ਆਪਦਾ ਕਿੱਤਾ ਰੋਜੀ ਰੋਟੀ ਤਾਂ ਉਹੀ ਹੈ, ਤੇ ਉਹਦੇ 'ਚੋਂ ਟਾਈਮ ਵੀ ਕੱਢ ਲੈਂਦੇ ਆ, ਤੇ ਫਿਰ ਸਾਨੂੰ ਸਹਿਯੋਗ ਜ਼ਰੂਰ ਕਰਨਾ ਚਾਹੀਦਾ। ਸੋ ਇੱਧਰਲੇ ਪਾਸੇ ਪਿੰਡ ਦੇ ਜਿਹੜੇ ਇਹ ਪੰਚਾਇਤ ਦੇ ਨੁਮਾਇੰਦੇ ਨੇ, ਤੇ ਇਧਰਲੇ ਪਾਸੇ ਸਰਪੰਚ ਸਾਹਿਬ ਆਉਣ ਵਾਲੇ ਆ ਤੇ ਇਹਨਾਂ ਨੇ ਅੱਜ ਉਦਘਾਟਨ ਕਰਨਾ ਤੇ ਇਹ ਤੋਂ ਬਾਅਦ ਇੱਕ ਮਹੀਨਾ ਇਹਨਾਂ ਨੇ ਜਿਹੜਾ ਇੱਥੇ ਖੇਡ ਗਰਾਊਂਡਾਂ 'ਚ ਬੱਚਿਆਂ ਨੇ ਇੱਥੇ ਰਹਿਣਾ ਤੇ ਇਹਦੇ 'ਚ ਇਹਨਾਂ ਨੇ ਪੂਰੀ ਤਿਆਰੀ ਕਰਾਉਣੀ ਆ। ਤੇ ਬਾਕੀ ਜਜ਼ਬਾ ਇਹਨਾਂ ਨੇ ਕਹਿਤਾ ਵੀ ਅੰਤਰਰਾਸ਼ਟਰੀ ਪੱਧਰ ਤੇ ਇਹਨਾਂ ਬੱਚਿਆਂ 'ਚ ਵੀ ਉਹ ਕਰਨਗੇ। ਸੋ ਬਹੁਤ ਬਹੁਤ ਧੰਨਵਾਦ। ਵੀਡੀਓ ਦੇਖੋ, ਦੇਖ ਕੇ ਤੁਸੀਂ ਇਹਦਾ ਨੋਟਸ ਲੈਣਾ ਵੀ ਇਹ ਜਿਹੜਾ ਉਪਰਾਲਾ ਅਮਨਦੀਪ ਕਰ ਰਿਹਾ, ਅਮਨ ਕਰ ਰਿਹਾ ਜਿਹੜਾ, ਇਹ ਕਿੰਨਾ ਵਧੀਆ ਤੇ ਪੰਚਾਇਤ ਵੱਲੋਂ ਸਹਿਯੋਗ ਮਿਲ ਰਿਹਾ। ਤੇ ਬਾਕੀ ਜੋ ਵੀ ਕੋਈ ਹੋਰ ਵੀ NRI ਵੀਰ ਸਹਿਯੋਗ ਕਰਨਾ ਚਾਹੁੰਦਾ ਇਹਨਾਂ ਬੱਚਿਆਂ ਨੂੰ, ਇਹਨਾਂ ਦੀ ਡਾਈਟ, ਇਹਨਾਂ ਦੀ ਖਾਦ ਖੁਰਾਕ ਵੀ ਚਾਹੀਦੀ ਇਹਨਾਂ ਨੂੰ, ਕਿਉਂਕਿ ਜ਼ੋਰ ਲੱਗਦਾ। ਇਹ ਜਿਹੜੀ ਇਹ ਖੇਡ ਆ, ਇਹ ਹਿੱਕ ਦੇ ਜ਼ੋਰ ਤੇ ਲੜੀ ਜਾਂਦੀ ਆ, ਇਹ ਨਹੀਂ ਹੁੰਦੀ ਵੀ ਵੈਸੇ ਖੇਡੀ ਜਾਵੇ। ਤੇ ਉਹਦੇ ਕਰਕੇ ਖੁਰਾਕਾਂ ਦੀ ਬਹੁਤ ਲੋੜ ਪੈਂਦੀ ਆ, ਹੋਰ ਵੀ ਸਹਿਯੋਗ ਦੀ ਲੋੜ ਪੈਂਦੀ ਆ, ਖਰਚੇ ਹੋਰ ਬਹੁਤ ਹੁੰਦੇ ਆ। ਇਹਨਾਂ ਦਾ ਤਾਂ ਇਹੀ ਉਪਰਾਲਾ ਬਹੁਤ ਆ ਵੀ ਇਹ ਇਹਨੇ ਬੱਚਿਆਂ ਨੂੰ ਖੇਡ ਗਰਾਊਂਡ 'ਚ ਲੈ ਜਾਂਦਾ। ਤੇ ਨਹੀਂ ਤੁਸੀਂ ਉਲਾਂਭੇ ਦਿੰਦੇ ਹੁੰਦੇ ਆ ਵੀ ਬੱਚੇ ਨਸ਼ੇ ਕਰਨ ਲੱਗ ਗਏ ਜਾਂ ਬੱਚੇ ਆਸੇ-ਪਾਸੇ ਤੁਰੇ ਫਿਰਦੇ ਆ, ਹੋਰ ਕੁਛ ਹੋਏ ਨਾ, ਪਰ ਆਹ ਜਿਹੜੇ ਉਪਰਾਲੇ ਆ, ਇਹ ਜਿਹੜਾ ਗਰਾਊਂਡ 'ਚ ਬੱਚਾ ਆਊਗਾ ਨਸ਼ੇ ਵਾਲੇ ਪਾਸੇ ਦੇਖੂਗਾ ਵੀ ਨਹੀਂ। ਤੇ ਅੱਜ ਇਹਨਾਂ ਦਾ ਜਿਹੜਾ ਉਪਰਾਲਾ ਇਹ ਬਹੁਤ ਵਧੀਆ। ਸੋ ਮੈਂ ਵੀ ਆਪਣੇ Sajanpunjabi TV channel ਵੱਲੋਂ ਇਹਨਾਂ ਨੂੰ ਮੁਬਾਰਕਬਾਦ ਦਿੰਦਾ, ਗ੍ਰਾਮ ਪੰਚਾਇਤ ਤੇ ਨਗਰ ਤੇ ਅਮਨ ਕੋਚ। ਸੋ ਹਾਂ, ਸਰਪੰਚ ਸਾਹਿਬ ਵੀ ਇੱਥੇ ਸਾਡੇ ਕੋਲ ਆ ਗਏ, ਗੁਰਦੇਵ ਸਿੰਘ ਸਰਪੰਚ ਸਾਹਿਬ ਇੱਥੇ ਪਿੰਡ ਦਿਉਣ ਦੇ, ਤੇ ਇਹਨਾਂ ਦਾ ਉਪਰਾਲਾ ਵੀ ਬਹੁਤ ਵਧੀਆ। ਤੇ ਇਹਨਾਂ ਨੇ ਕਿਉਂਕਿ ਜਿਹੜੇ ਨੌਜਵਾਨਾਂ ਨੂੰ ਸਹਿਯੋਗ ਦੇਣਾ ਹੁੰਦਾ ਨਾ, ਇਹ ਬਹੁਤ ਵੱਡੀਆਂ ਗੱਲਾਂ ਹੁੰਦੀਆਂ। ਸਰਪੰਚ ਸਾਹਿਬ ਆਓ ਜੀ। ਸੋ ਸਵਾਗਤ ਹੈ ਜੀ ਗੁਰਦੇਵ ਸਿੰਘ ਸਰਪੰਚ ਦਿਉਣ ਤੋਂ, ਜਿਹੜਾ ਇਹਨਾਂ ਦਾ, ਕਿਉਂਕਿ ਇਹਨਾਂ ਦੀ ਜਦੋਂ ਮੁੱਢ ਖੇਡਾਂ 'ਚ ਬੱਚਿਆਂ ਨੂੰ ਲਿਆਉਣਾ ਤੇ ਇੱਕ ਇਹਨਾਂ ਨੇ ਹੱਲਾਸ਼ੇਰੀ ਦੇਣੀ ਹੈ, ਇਹ ਬਹੁਤ ਵੱਡੀ ਗੱਲ ਹੁੰਦੀ ਹੈ, ਕਿਉਂਕਿ ਪੰਚਾਇਤਾਂ ਕਰ ਸਕਦੀਆਂ ਹੁੰਦੀਆਂ ਇਹ। ਤੇ ਸਰਕਾਰ ਵੀ ਵੈਸੇ ਚਾਹੁੰਦੀ ਆ ਵੀ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਇਹਨਾਂ ਦੀ ਮੁਹਿੰਮ ਵੀ ਚੱਲ ਰਹੀ ਆ, ਜਿਹੜੀ ਪੰਜਾਬ ਸਰਕਾਰ ਵੱਲੋਂ ਭਗਵੰਤ ਸਿੰਘ ਮਾਨ ਜਿਹੜੇ ਮੁੱਖ ਮੰਤਰੀ ਸਾਹਿਬ ਆ, ਉਹਨਾਂ ਦੀ ਅਗਵਾਈ 'ਚ। ਤੇ ਸਾਡੇ ਕੋਲ ਮੈਂਬਰ, ਪੰਚਾਇਤ ਮੈਂਬਰ, ਕੀ ਨਾਂ ਜੀ?
ਰੂਪ ਚੰਦ ਜੀ।
ਰੂਪ ਚੰਦ ਜੀ, ਮਹਿੰਦਰ ਸਿੰਘ ਜੀ, ਰੂਪ ਸਿੰਘ ਜੀ ਤੁਹਾਡਾ, ਹਾਂਜੀ। ਤੇ ਸਰਪੰਚ ਸਾਹਿਬ, ਕਿਵੇਂ ਦੇਖਦੇ ਹੋ, ਅੱਜ ਤੁਸੀਂ ਇੱਕ ਉਦਘਾਟਨ ਕਰਨ ਆਏ ਹੋ, ਇੱਕ ਵਧੀਆ ਉਪਰਾਲਾ ਕਰ ਰਿਹਾ ਕਬੱਡੀ ਕੋਚ ਅਮਨ, ਤੇ ਇਹਦੇ 'ਚ ਕੀ ਕੀ ਸਹਿਯੋਗ ਪੰਚਾਇਤ ਵੱਲੋਂ ਹੋਣਾ ਜੀ?
ਅਸੀਂ ਸਭ ਤੋਂ ਪਹਿਲਾਂ ਤਾਂ ਅਮਨਦੀਪ ਦਾ ਮਤਲਬ ਧੰਨਵਾਦ ਕਰਦੇ ਹਾਂ, ਜਿਹੜਾ ਕਿ ਆਪਣੇ ਕੰਮਾਂ ਨੂੰ ਛੱਡ ਕੇ ਬੱਚਿਆਂ ਨੂੰ ਖੇਡਾਂ ਵੱਲ ਪ੍ਰੇਰ ਕੇ ਉਹਨਾਂ ਨੂੰ ਵੱਧ ਤੋਂ ਵੱਧ ਮਿਹਨਤ ਕਰਾ ਕੇ ਤੇ ਆਪਦੇ ਮਤਲਬ ਉਮਰ ਦੇ ਹਾਣੀ ਬਣਾ ਰਿਹਾ ਕਿ ਮਤਲਬ ਵੀ ਉਹ ਚੰਗੀ ਖੇਡ ਵੱਲ ਵਧ ਕੇ ਆਪਦਾ ਭਵਿੱਖ ਬਣਾਉਣ। ਅਸੀਂ ਵੱਧ ਤੋਂ ਵੱਧ ਪੰਚਾਇਤ ਸਹਿਯੋਗ ਕਰਾਂਗੇ, ਜਿੰਨਾ ਵੀ ਸਾਥੋਂ ਹੋ ਸਕਿਆ, ਜੇ ਵੀ ਮਦਦ ਦੇ ਕਹਿਣਗੇ, ਅਸੀਂ ਉਹ ਮਦਦ ਕਰਨ ਨੂੰ ਤਿਆਰ ਹਾਂ, ਸਾਰੀ ਪੰਚਾਇਤ।
ਹਾਂ, ਅੱਜ ਕਿਵੇਂ ਉਦਘਾਟਨ ਦੀ ਮਤਲਬ ਸ਼ੁਰੂਆਤ, ਇੱਕ ਮਹੀਨੇ ਦਾ ਕੈਂਪ ਹੈ ਇਹਨਾਂ ਦਾ, ਮਹੀਨੇ 'ਚ ਵੈਸੇ ਵੀ ਗੇੜਾ ਰੱਖਿਆ ਕਰੋਗੇ ਜੇ ਕੋਈ ਡਿਊਟੀ ਲਾਓਗੇ ਮੈਂਬਰਾਂ ਦੀ ਜਾਂ ਕੋਈ ਹੋਰ ਵੀ, ਤੁਸੀਂ ਇਹਨਾਂ ਕੋਲੇ ਹੱਲਾਸ਼ੇਰੀ ਦਿੰਦੇ ਰਹੋਗੇ? ਕਿਉਂਕਿ ਅੱਜ ਉਦਘਾਟਨ ਤੋਂ ਬਾਅਦ ਵੀ ਇਹਨਾਂ ਨੂੰ ਲੋੜ ਆ ਤੁਹਾਡੀ ਵੀ ਕਿਤੇ ਖੜ੍ਹ ਕੇ ਇਹਨਾਂ ਨੂੰ ਹੱਲਾਸ਼ੇਰੀ ਦੇ ਦਿਓ, ਹਨਾ?
ਨਹੀਂ, ਉਹ ਤਾਂ ਸਾਡਾ ਆਉਣ ਜਾਣ ਮਤਲਬ ਸਕੂਲ 'ਚ ਹੀ ਬਣਿਆ ਰਹਿੰਦਾ ਹੈ। ਹਾਂ। ਇੱਥੇ ਸਾਨੂੰ ਆਉਣਾ ਹੀ ਸੌਖਾ ਹੈ। ਹਾਂ। ਕੋਈ ਇੱਧਰ ਸਾਡੇ ਮੈਂਬਰਾਂ ਦਾ ਲਾਂਘਾ ਹੈ, ਅਸੀਂ ਜ਼ਰੂਰ ਮਤਲਬ ਇੱਥੇ ਆਪਦਾ ਟਾਈਮ ਕੱਢ ਕੇ 10 ਮਿੰਟ ਦੇ ਕੇ ਜਾਇਆ ਕਰਾਂਗੇ।
ਠੀਕ ਹੈ, ਯਾਨੀ ਇਹਨਾਂ ਨੂੰ ਕੋਈ ਉਹਦੀ ਲੋੜ ਵੀ ਆ, ਖੁਰਾਕ ਦੀ ਲੋੜ ਵੀ ਆ।
ਉਹ ਵੀ ਉਪਰਾਲਾ ਕਰਾਂਗੇ, ਉਹਨਾਂ ਨਾਲ ਗੱਲ ਪਹਿਲਾਂ ਹੀ ਹੋਈ ਆ ਵੀ ਜਿੰਨਾ ਸਾਥੋਂ ਸਹਿਯੋਗ ਪਾਇਆ ਗਿਆ, ਅਸੀਂ ਤੁਹਾਨੂੰ ਸਹਿਯੋਗ ਦੇਵਾਂਗੇ।
ਕਿਉਂਕਿ ਜ਼ੋਰ ਲੱਗਣਾ।
ਜੋ ਵੀ ਮਤਲਬ ਫਲ ਫਰੂਟ ਦੇ ਸੰਬੰਧ 'ਚ ਹੋਇਆ, ਸਾਡੇ ਜਾਂਦੇ ਆ ਸ਼ਹਿਰ ਟੈਂਪੂ, ਉਹਨਾਂ ਤੋਂ ਮੰਗਾ ਕੇ ਦੇ ਦਿਆ ਕਰਾਂਗੇ।
ਇੱਕ ਵਾਰੀ ਦੂਜਾ ਭਰ ਕੇ ਲਿਆ ਦਿਓ ਇਹਨਾਂ ਨੂੰ, ਫਿਰ 10 ਦਿਨ ਮੁੱਕਣਾ ਨਹੀਂ ਹੈ।
ਉਹ ਭਰ ਕੇ ਉਹ ਤਾਂ ਡੇਲੀ ਡੇਲੀ ਜਿੰਨੇ ਕੁ ਬੱਚਿਆਂ ਦਾ ਹੈ, ਉਹਨਾਂ ਬੱਚਿਆਂ ਦੇ ਹਿਸਾਬ
ਉਹ ਭਰ ਕੇ ਹੀ ਹੁੰਦਾ। ਹੁਣ ਜਦੋਂ ਤੁਸੀਂ ਇਹਨਾਂ ਨੂੰ ਰੱਜਵੀਂ ਖੁਰਾਕ ਹੀ ਦੇਤੀ, ਉਹ ਭਰਿਆ ਹੀ ਹੋ ਗਿਆ।
ਆਪਾਂ ਇੱਕ ਦਿਨ ਭਰ ਕੇ ਦੇਤਾ, ਉਹ ਨਹੀਂ ਗੱਲ ਬਣਨੀ। ਵੀ ਅਸੀਂ ਟੈਂਪੂ ਵਾਲੇ ਨੂੰ ਕਹਿ ਦਿਆਂਗੇ ਵੀ ਅੱਜ ਸਾਨੂੰ ਆਹ ਆਈਟਮ ਲਿਆ ਦੇ ਜੀ। ਹਾਂ। ਉਹ ਲਿਆ ਦਿਆ ਕਰੂਗਾ।
ਇੱਥੇ ਪਹੁੰਚਦੀ ਉਸ ਟਾਈਮ ਤੇ ਆ ਜਾਂਦੇ ਹੁੰਦੇ ਆ। ਹਾਂਜੀ, ਦੱਸਿਓ।
ਇਹਨਾਂ ਦਾ ਪਾ ਦਿਓ।
ਕਿਵੇਂ?
ਮਹਿੰਦਰ ਸਿੰਘ ਮੈਂਬਰ 1100 ਰੁਪਿਆ ਕਹਿੰਦਾ ਵੀ ਮੈਂ ਬੱਚਿਆਂ ਦੀ ਖੁਰਾਕ।
ਲਓ ਜੀ, ਆਹ ਸ਼ੁਰੂਆਤ ਹੋ ਗਈ ਆ। ਆਹ ਟੈਂਪੂ ਭਰ ਕੇ ਆ ਗਿਆ ਨਾ, ਮੈਂ ਤੁਹਾਨੂੰ ਕਿਹਾ ਸੀ ਵੀ ਟੈਂਪੂ ਭਰ ਕੇ ਆਉਣਗੇ। ਲੈ ਰੂਪ ਚੰਦ ਜੀ ਆਂਹਦੇ 1100 ਰੁਪਿਆ ਇਹਨਾਂ ਵੱਲੋਂ। ਤੇ ਹਾਂ, ਹੁਣ ਤੁਸੀਂ ਵੀ ਦੱਸਿਓ ਜੀ।
ਚਲੋ, 1100 ਰੁਪਿਆ ਸਾਡਾ ਵੀ ਪਾ ਦਿਓ।
ਚਲੋ, ਮੈਂ ਸਰਪੰਚ ਸਾਹਿਬ।
1100 ਜੀ।
ਚਲੋ, ਕਿਆ ਬਾਤ ਹੈ।
1100 ਰੁਪਏ ਜੀ।
ਓਏ, ਕਿਆ ਬਾਤ ਹੈ, ਤੁਸੀਂ ਤਾਂ ਯਾਰ ਨਜ਼ਾਰਾ ਲਿਆਤਾ। ਆਹ ਦੇਖੋ ਜੀ ਟੈਂਪੂ, ਕਿੰਨੇ ਟੈਂਪੂ ਭਰ ਕੇ ਆਏ। ਮੈਂ ਤੁਹਾਨੂੰ ਟੈਂਪੂ ਭਰਨ ਦੀ ਗੱਲ ਕਰੀ ਸੀ ਵੀ ਇਹਦੇ 'ਚ ਮੰਨ ਲਓ ਇਹਨਾਂ ਨੂੰ ਵਧੀਆ ਖੁਰਾਕ ਦਿੱਤੀ ਜਾਊਗੀ।
ਕਰਨ, ਦੁੱਗਣੀ ਚੌਗੁਣੀ ਤਰੱਕੀ ਕਰਨ ਬੱਚੇ।
ਵੀ ਲਿਆਉਣ ਦਾ ਪ੍ਰੋਸੈਸ ਇਹੀ ਹੈ। ਹਾਂ। ਵੀ ਕਦੇ ਕੇਲੇ ਆ ਗਏ, ਕਦੇ ਚੀਕੂ ਆ ਗਏ, ਮਤਲਬ ਉਹ ਜਿਹੜੀ ਆਈਟਮ ਹੈ।
ਕੋਈ ਸੁੱਕੀ ਸਿੱਧੀ ਜਿਹੜੀ ਹੋਈ ਕਿ ਉਹ ਜੇ ਜਾਣ ਆਉਣ ਦੇ ਹਿਸਾਬ ਨਾਲ ਬਣਿਆ ਤਾਂ ਮੇਰੇ ਵਰਗੇ ਦੀ ਡਿਊਟੀ ਲਾ ਦਿਆ ਕਰੋ ਵਿੱਚ, ਤੁਹਾਡੇ ਕੋਲੇ ਆਉਂਦੇ ਜਾਂਦੇ ਰਹਾਂਗੇ। ਹਾਂ।
ਪਤਾ ਕਿ ਸਵੇਰੇ ਮਤਲਬ ਇਹ ਗੇਜਾ ਜਾਂਦਾ, ਵਿਰਕ ਜਾਂਦਾ, ਹਾਂ। ਉਹਨਾਂ ਚੋਂ ਕਿਸੇ ਬੰਦੇ ਦੀ ਡਿਊਟੀ ਲਾਤੀ, ਉਹ ਉੱਥੋਂ ਲਿਆਇਆ, ਇਹ ਜਾ ਕੇ ਉੱਥੋਂ ਫੜਦੇ ਆ।
ਬਸ ਇੰਨਾ ਇੰਨਾ ਹੋ ਗਿਆ ਤਾਂ ਫਿਰ ਹਰ ਰੋਜ਼ ਇਹਨਾਂ ਨੂੰ ਮਹੀਨੇ ਭਰ ਲਈ ਵਧੀਆ, ਹੋਰ ਵੀ ਆਪਾਂ ਬੇਨਤੀ ਕਰ ਦੂੰ ਮੈਂ।
ਤੜਕੇ 7 ਕੁ ਵਜੇ ਨੂੰ ਟੈਂਪੂ ਵਾਲਾ ਆ ਜਾਂਦਾ। ਹਾਂ। ਜਿਹੜੀ ਆਈਟਮ ਆਪਾਂ ਨੂੰ ਕਹਾਂਗੇ, ਉਹ ਲਿਆ ਦੇ।
ਕਿਆ ਬਾਤ ਹੈ, ਬਸ ਹੋ ਗਿਆ। ਬਹੁਤ ਮੁਬਾਰਕਬਾਦ ਆ ਜੀ ਗ੍ਰਾਮ ਪੰਚਾਇਤ ਦਿਉਣ ਦਾ ਬਹੁਤ ਵੱਡਾ ਉਪਰਾਲਾ ਜੀ, ਕਿਉਂਕਿ ਹੁਣ ਮੈਂ ਜਗਰੂਪ ਸਿੰਘ ਬਰਾੜ ਨੂੰ ਬੇਨਤੀ ਕਰੂੰਗਾ ਇੱਥੋਂ, ਕਿਉਂਕਿ ਉਹਨਾਂ ਨੇ ਮੇਰੇ ਨਾਲ ਵਾਅਦਾ ਕੀਤਾ ਸੀ ਵੀ ਜਦੋਂ ਤੂੰ ਉੱਥੇ ਪੰਜਾਬ ਆਪਣੇ ਪਿੰਡ ਜਾਏਗਾ, ਜਿਹੜਾ ਸਪੋਰਟਸ ਪੱਖੋਂ ਕੋਈ ਉਪਰਾਲਾ ਕਰੂਗਾ, ਉਹਦਾ ਮੈਂ ਸਹਿਯੋਗ ਦੇਊਂਗਾ, ਕਿਉਂਕਿ ਸਪੋਰਟਸ ਬਹੁਤ ਵੱਡੀ ਗੱਲ ਆ। ਉਹਨਾਂ ਦੇ ਆਪਣੇ ਪਿੰਡ 'ਚ ਖਿਡਾਰੀ ਘੱਟ ਹੋਏ ਆ ਮੇਰੇ ਤੋਂ ਬਾਅਦ, ਤੇ ਜੇ ਉਹਦੇ ਕਈ ਕਾਰਨ ਰਹੇ ਆ, ਪਰ ਹੁਣ ਚਾਹੁੰਦੇ ਆ ਵੀ ਆਹ ਅਮਨ ਨੇ ਜਿਹੜਾ ਉਪਰਾਲਾ ਕੀਤਾ, ਤੇ ਹੁਣ ਮੈਂ ਆਹ ਵੀਡੀਓ ਜਗਰੂਪ ਸਿੰਘ ਬਰਾੜ ਜੀ, ਆਪਣੇ ਜਿਹੜੇ ਸਾਡੇ ਸਤਿਕਾਰਯੋਗ ਨੇ, ਸਾਡੇ ਨਗਰ ਦੇ ਜੰਮਪਲ ਨੇ, ਉਹ ਵੀ ਕਰਨਾ ਤਾਂ ਬਹੁਤ ਕੁਝ ਚਾਹੁੰਦੇ ਆ, ਪਰ ਉਹ ਆਂਹਦੇ ਵੀ ਤੁਸੀਂ ਜੇ ਅੱਗੇ ਲੱਗ ਕੇ ਕੁਝ ਉਹ ਕਰਦੇ ਆ ਤਾਂ ਅਸੀਂ ਤੁਹਾਡੇ ਨਾਲ ਆ। ਤੇ ਮੈਂ ਹੁਣ ਉਹਨਾਂ ਨੂੰ ਵੀ ਬੇਨਤੀ ਕਰੂੰਗਾ, ਤੇ ਹੋਰ ਸਾਡੇ NRI ਵੀਰ ਆ ਜਿਹੜੇ ਕੈਨੇਡਾ 'ਚ ਆ, ਭਾਵੇਂ ਉਹ ਅਮਰੀਕਾ 'ਚ ਆ, ਭਾਵੇਂ ਕਿਸੇ ਵੀ ਦੇਸ਼ 'ਚ ਰਹਿੰਦੇ ਆ, ਮੈਂ ਸਾਰਿਆਂ ਨੂੰ ਬੇਨਤੀ ਕਰੂੰ ਵੀ ਅਮਨਦੀਪ ਨੇ ਅੱਜ ਇੱਕ ਜੋਤ ਜਗਾਤੀ ਆ ਤੇ ਇਹਦੇ 'ਚ ਕਾਫਲੇ 'ਚੋਂ ਆਪਾਂ ਰਲਣਾ ਤੇ ਉਹ ਆਪਾਂ ਸਾਰਿਆਂ ਨੇ ਰਲ ਕੇ ਤੇ ਇੱਕ ਆਹ ਸਾਡੇ ਜਿਹੜੇ ਪਿੰਡ ਦੇ ਨੰਨੇ ਮੁੰਨੇ ਬੱਚੇ ਆ ਤੇ ਜਿਹੜੇ ਉਹਨੂੰ ਵੱਡੇ ਜਾ ਕੇ ਇੱਕ ਬਹੁਤ ਅੰਤਰਰਾਸ਼ਟਰੀ ਵੱਡੇ ਖਿਡਾਰੀ ਬਣਨ ਤੇ ਇਹ ਬਹੁਤ ਵੱਡਾ ਉਪਰਾਲਾ ਹੋਊਗਾ। ਸੋ ਇਹ ਸਾਰੇ ਜਿਹੜੇ ਆ ਨੌਜਵਾਨ ਆ, ਜੇ ਗਰਾਊਂਡਾਂ 'ਚ ਆਉਣਗੇ ਤਾਂ ਫਿਰ ਆਪਾਂ ਲਾਂਭਾ ਨਹੀਂ ਦੇ ਸਕਦੇ ਵੀ ਯਾਰ ਬੱਚੇ ਨਸ਼ੇ ਕਰਦੇ ਆ, ਕਿਉਂਕਿ ਗਰਾਊਂਡ ਜਿਹੜਾ ਇੱਕ ਬੱਚਾ ਗਰਾਊਂਡ 'ਚ ਵੜ ਗਿਆ, ਉਹ ਨਸ਼ੇ ਵਾਲੇ ਪਾਸੋਂ ਬਹੁਤ ਦੂਰ ਹੋ ਜਾਏਗਾ, ਦੂਜਿਆਂ ਨੂੰ ਵੀ ਰੋਕੂਗਾ। ਸੋ ਬਹੁਤ ਵੱਡਾ ਉਪਰਾਲਾ। ਸੋ Sajanpunjabi TV ਵੱਲੋਂ ਗ੍ਰਾਮ ਪੰਚਾਇਤ ਦਿਉਣ ਨਗਰ ਤੇ ਅਮਨ ਕਬੱਡੀ ਕੋਚ ਤੇ ਸਾਰੇ ਬੱਚਿਆਂ ਨੂੰ ਮੁਬਾਰਕਬਾਦ ਦਿੰਦਾ ਜਿਹੜੇ ਤੁਸੀਂ ਇੱਕ ਬਹੁਤ ਵਧੀਆ ਉਪਰਾਲਾ ਕਰ ਰਹੇ ਹੋ। ਧੰਨਵਾਦ ਜੀ।
ਲਓ ਜੀ।
ਉੱਚੇ ਤੇ ਉੱਚਾ ਭਗਵੰਤ ਸਰਬ ਸਮਾਜੀ, ਤੁਮ ਰਖੋ ਕਰਤਾਰੀ, ਤੁਮ ਤੇ ਸੁਆਗਤਾਰੀ, ਤੁਮਰੀ ਗਤ ਮੈਂ ਤੁਮ ਹੀ ਜਾਣੀ, ਨਾਨਕ ਦਾਸ ਸਦਾ ਕੁਰਬਾਨੀ। ਤੁਮਰੀ ਗਤ ਮੈਂ ਤੁਮ ਹੀ ਜਾਣੀ, ਨਾਨਕ ਦਾਸ ਸਦਾ ਕੁਰਬਾਨੀ। ਤੁਧ ਅੱਗੇ ਅਰਦਾਸ ਹਮਾਰੀ, ਜੇ ਤੁਮ ਸੋ ਤੇਰਾ ਪਿਆਰ ਪਾਹੋ, ਨਾਨਕ ਸਭ ਤੇਰੀ ਵਡਿਆਈ, ਕੋਈ ਨਾਮ ਨ ਜਾਣੇ ਮੇਰਾ। ਵਾਹਿਗੁਰੂ ਜੀ, ਵਾਹਿਗੁਰੂ। ਅਰਦਾਸ ਬੇਨਤੀ, ਏਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਭਗਉਤੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਥਮ ਭਗਉਤੀ ਸਿਮਰ ਕੈ ਸ੍ਰੀ ਗੁਰੂ ਨਾਨਕ ਲੈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੋਂ ਹੋਈਜੈ ਸਹਾਇ। ਅਰਜਨ ਹਰਗੋਬਿੰਦ ਸਿੰਘ ਸ੍ਰੀ ਹਰਿਰਾਇ, ਸ੍ਰੀ ਹਰਿਕ੍ਰਿਸ਼ਨ ਸਾਹਿਬ ਕੇ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਇ। ਸਭ ਥਾਂ ਸਹਾਇ ਕਲਗੀਧਰ ਪਿਤਾ ਸਰਬੰਸਦਾਨੀ ਗੁਰੂ ਗੋਬਿੰਦ ਸਿੰਘ ਮਹਾਰਾਜ ਚਿੱਟਿਆਂ ਬਾਜਾਂ ਵਾਲੇ। ਸਭ ਥਾਈਂ ਜੀ ਸਹਾਇ, ਸਭ ਥਾਂ ਸਹਾਇ ਦਸੋਂ ਪਾਤਸ਼ਾਹ ਕੀ ਜਗਦੀ ਜੋਤ ਧੰਨ ਗੁਰੂ ਗ੍ਰੰਥ ਸਾਹਿਬ ਕੇ ਦਰਸ਼ਨ ਦੀਦਾਰਾ। ਝੰਡਰ ਕੇ ਖਾਲਸਾ ਜੀ, ਬੋਲੋ ਜੀ ਸ੍ਰੀ
ਵਾਹਿਗੁਰੂ।
ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਸਾਧੂ ਦਾਨ, ਕਿਰਪਾ ਦਾਨ, ਨਾਮ ਦਾਨ, ਦਾਨ ਦਾਨ। ਪਾਤਸ਼ਾਹ ਜੀ, ਨਨਕਾਣਾ ਸਾਹਿਬ ਤੇ ਹਜ਼ੂਰ ਸਾਹਿਬ ਜੀ ਨੂੰ ਪਾਤਸ਼ਾਹ ਰਹਿ ਗਿਆ, ਤਿੰਨਾਂ ਦੇ ਖੁੱਲ੍ਹੇ ਦਰਸ਼ਨ ਦਾ ਸੇਵਾ ਸੰਭਾਲ ਦਾ ਦਾਨ ਪਿਆਰੇ ਗੁਰੂ ਪਾਤਸ਼ਾਹ ਜੀ ਬਖਸ਼ੋ। ਹੇ ਨਿਮਾਣਿਆਂ ਦੇ ਮਾਣ ਸਤਿਗੁਰੂ, ਨਿਤਾਣਿਆਂ ਦੇ ਤਾਣ ਸਤਿਗੁਰੂ, ਗੱਤਿਆਂ ਦੇ ਗਤ ਗੁਰੂ, ਪੱਤਿਆਂ ਦੇ ਪੱਤ ਗੁਰੂ, ਨੇਤਰਾਂ ਦੇ ਧਿਰ ਗੁਰੂ, ਨਿਆਸਰਿਆਂ ਦੇ ਆਸਰੇ ਗੁਰੂ, ਗਰੀਬ ਨਿਵਾਜ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ, ਨਿਮਖੇ ਕਰ ਨਾਮ ਦੇ ਮਨ ਤਨ ਸੀਤਲ ਹੋਏ। ਸਤਿਗੁਰ ਆਇਓ ਸਰਨ ਤੁਹਾਰੀ, ਮਿਲੇ ਸੂਖ ਨਾਮ ਹਰ ਸੋਭਾ ਚਿੰਤਾ ਲਾਹੇ ਹਮਾਰੀ ਦੇ ਮਹਾਵਾਕਾਂ ਅਨੁਸਾਰ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ, ਆਪ ਜੀ ਦੇ ਅੱਗੇ ਅਰਦਾਸਾਂ ਬੇਨਤੀਆਂ ਦੋਦਰੀਆਂ ਮਹਾਰਾਜ ਆਪ ਜੀ ਨੇ ਸੁਣਨੀਆਂ। ਸਾਰਾ ਨਗਰ ਪਿੰਡ ਦਿਉਣ, ਸਰਦਾਰ ਗੁਰਦੇਵ ਸਿੰਘ ਜੀ ਸਰਪੰਚ, ਸਮੁੱਚੀ ਪੰਚਾਇਤ, ਸੋ ਕਲੱਬ ਦੇ ਵੀਰ ਤੇ ਸਾਰੇ ਹੀ ਸੱਚੇ ਪਾਤਸ਼ਾਹ ਨਗਰ ਨਿਵਾਸੀਆਂ ਦੇ ਵੱਲੋਂ, ਕਾਕਾ ਅਮਨ ਸਿੰਘ ਕੋਚ, ਇਹਨਾਂ ਦੇ ਵੱਲੋਂ ਅਰਦਾਸਾਂ ਬੇਨਤੀਆਂ ਕਰਾਈਆਂ ਜਾ ਰਹੀਆਂ ਸੱਚੇ ਪਾਤਸ਼ਾਹ, ਜੋ ਕਿ ਇੱਕ ਮਹੀਨੇ ਦੇ ਵਾਸਤੇ ਸਤਿਗੁਰੂ ਸੱਚੇ ਪਾਤਸ਼ਾਹ ਕਬੱਡੀ ਦਾ ਗਰਾਊਂਡ ਚਲਾਉਣ ਵਾਸਤੇ ਸੱਚੇ ਪਾਤਸ਼ਾਹ ਜੀ, ਖੇਡਾਂ ਦੇ ਵਾਸਤੇ, ਸਿਖਲਾਈ ਦੇ ਵਾਸਤੇ, ਬੱਚਿਆਂ ਨੂੰ ਸਿੱਖਿਆ ਦੇਣ ਵਾਸਤੇ ਸੱਚੇ ਪਾਤਸ਼ਾਹ ਉਪਰਾਲਾ ਕੀਤਾ। ਮਹਾਰਾਜ ਇਸ ਕਾਰਜ ਨੂੰ ਸੁੱਧ ਕਰੀਂ, ਮਨੋਰਥਾਂ ਨੂੰ ਪੂਰਾ ਕਰੀਂ, ਸਤਿਗੁਰੂ ਸਾਰਿਆਂ ਨੂੰ ਸੇਵਾ ਕਰਨ ਦੀ ਆਗਿਆ ਬਖਸ਼ੀਂ ਮਹਾਰਾਜ। ਕਿਸੇ ਤਰ੍ਹਾਂ ਦਾ ਕੋਈ ਬੱਚੇ ਤੇ ਵਿਘਨ ਨਾ ਪਵੇ, ਜੈ ਜੈਕਾਰ ਹੋਵੇ। ਸਤਿਗੁਰੂ ਅਮਰ ਸਿੰਘ ਕੋਚ, ਇਹਨਾਂ ਨੂੰ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਕਰੀਂ, ਸਾਰੀ ਪੰਚਾਇਤ ਨੂੰ ਚੜ੍ਹਦੀ ਕਲਾ ਕਰੀਂ ਸੱਚੇ ਪਾਤਸ਼ਾਹ, ਸਮੁੱਚੇ ਸੱਚੇ ਪਾਤਸ਼ਾਹ ਨਗਰ ਨਿਵਾਸੀਆਂ ਨੂੰ ਚੜ੍ਹਦੀ ਕਲਾ ਕਰੀਂ, ਸਰਦਾਰ ਗੁਰਦੇਵ ਸਿੰਘ ਸਰਪੰਚ ਸਾਹਿਬ, ਇਹਨਾਂ ਨੂੰ ਚੜ੍ਹਦੀ ਕਲਾ ਕਰੀਂ ਮਹਾਰਾਜ। ਸੋ ਇਸ ਕਲੱਬ ਦੀ ਸੱਚੇ ਪਾਤਸ਼ਾਹ ਸਹਾਇਤਾ ਕਰਨ ਦੀ ਆਗਿਆ ਬਖਸ਼ੀਂ ਸੱਚੇ ਪਾਤਸ਼ਾਹ, ਆਪ ਕਿਰਪਾ ਕਰੋ, ਇਸ ਕਾਰਜ ਨੂੰ ਸੁੱਧ ਕਰੋ, ਮਨੋਰਥਾਂ ਨੂੰ ਪੂਰਾ ਕਰੋ। ਜਰਨੈਲ ਸਿੰਘ ਸਾਜਨ, ਸਾਰੇ ਪਰਿਵਾਰ ਇਹਨਾਂ ਵਿੱਚ ਹਾਜ਼ਰ ਹਨ ਸੱਚੇ ਪਾਤਸ਼ਾਹ, ਜੋ ਵੀ ਸੇਵਾਵਾਂ ਦਿੱਤੀਆਂ ਸਮੁੱਚੀ ਪੰਚਾਇਤ ਨੇ 11-1100 ਸੇਵਾ ਦਿੱਤੀ। ਸਤਿਗੁਰੂ ਸੱਚੇ ਪਾਤਸ਼ਾਹ ਜੀਓ, ਲੇਖੇ ਚ ਲਾਇਓ, ਬੱਚਿਆਂ ਦਾ ਜੋ ਵੀ ਪੁੰਨਦਾਨ ਕੀਤਾ ਦਰਗਾਹ ਪ੍ਰਵਾਨ ਕਰਿਓ ਮਹਾਰਾਜ। ਇਹਨਾਂ ਬੱਚਿਆਂ ਨੂੰ ਸਿੱਧੇ ਰਸਤੇ ਪਾਓ, ਸਾਰੇ ਨਗਰ ਨੂੰ ਸਿੱਧੇ ਰਸਤੇ ਪਾਓ। ਹੋਈਆਂ ਭੁੱਲਾਂ ਦੀ ਖਿਮਾ ਕਰੋ ਕਿਰਪਾ ਸੱਚੇ ਪਾਤਸ਼ਾਹ, ਸ਼ੁਰੂਆਤ ਕਰਨ ਦੀ ਆਗਿਆ ਬਖਸ਼ੋ। ਨਾਨਕ ਨਾਮ ਚੜ੍ਹਦੀ ਹੋਏ ਕਲਾ,
ਤੇਰੇ ਭਾਣੇ
ਸਰਬੱਤ ਦਾ ਭਲਾ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਧਰ ਆ ਜਾਓ ਜੀ, ਇੱਧਰ ਆ ਜਾਓ। ਲੰਮੇ ਖੜ੍ਹ ਜਾਓ ਸਾਰੇ ਲੰਮੇ।
ਜੀ, ਕਬੱਡੀ ਸਿਖਲਾਈ ਦਾ ਜਿਹੜਾ ਇੱਕ ਮਹੀਨੇ ਦਾ ਕੈਂਪ ਲੱਗ ਰਿਹਾ ਦਿਉਣ ਦੇ ਇੱਥੇ ਖੇਡ ਗਰਾਊਂਡ 'ਚ, ਤੋਂ ਗ੍ਰਾਮ ਪੰਚਾਇਤ, ਸਮੁੱਚੀ ਗ੍ਰਾਮ ਪੰਚਾਇਤ ਤੇ ਸਰਪੰਚ ਗੁਰਦੇਵ ਸਿੰਘ ਵੱਲੋਂ ਉਦਘਾਟਨ ਕੀਤਾ ਜਾ ਰਿਹਾ, ਜਿਹੜਾ ਇਹ ਕੈਂਪ ਲਗਾਇਆ ਅਮਨ ਕਬੱਡੀ ਕੋਚ ਦੀ ਅਗਵਾਈ 'ਚ, ਤੇ ਹੁਣ ਉਦਘਾਟਨ ਕੀਤਾ ਜਾਣਾ। ਆਓ ਜੀ, ਆ ਜਾਓ, ਨੇੜੇ ਆ ਜਾਓ ਥੋੜ੍ਹੇ ਥੋੜ੍ਹੇ। ਜੀ, ਜਿਹੜਾ ਕਬੱਡੀ ਦਾ ਕੈਂਪ ਆ, ਇਹਦੇ ਲਈ ਜਿਹੜੀ ਮਦਦ ਦਿੱਤੀ ਜਾ ਰਹੀ ਹੈ ਆਰਥਿਕ 1100 ਰੁਪਇਆ ਸਰਪੰਚ ਗੁਰਦੇਵ ਸਿੰਘ ਜੀ ਵੱਲੋਂ ਤੇ 1100 ਰੁਪਇਆ ਪੰਚਾਇਤ ਮੈਂਬਰ ਮਹਿੰਦਰ ਸਿੰਘ ਜੀ ਵੱਲੋਂ ਤੇ ਬਾਕੀ ਜਿੰਨੇ ਮੈਂਬਰ ਇੱਥੇ ਆਏ ਆ, ਇਹਨਾਂ ਵੱਲੋਂ, ਮੰਨ ਲਓ ਸਾਰਿਆਂ ਵੱਲੋਂ ਹੀ ਆ ਇਹ ਜਿਹੜੀ 1100-1100 ਰੁਪਇਆ ਦੀ ਇਹਨਾਂ ਨੇ ਮਦਦ ਦੇਣੀ ਹੈ। ਕੋਈ ਨਹੀਂ, ਕਈ ਵਾਰੀ ਮੌਕੇ ਤੇ ਆਏ ਹੁੰਦੇ ਆ ਇੱਧਰੋਂ ਉੱਧਰੋਂ, ਤੇ ਇਹ ਤੋਂ ਬਾਅਦ ਸਾਰਿਆਂ ਦੇ ਸਮਝ ਲਓ ਵੀ ਇਹ ਸਾਰਿਆਂ ਨੇ ਇਹਨਾਂ ਨੂੰ ਪਹੁੰਚਾ ਦੇਣੀ ਆ। ਤੇ ਇਹਨਾਂ ਸਾਰਿਆਂ ਦਾ ਧੰਨਵਾਦ ਆ ਜਿਹੜੇ ਜਿੰਨੇ ਵੀ ਇੱਥੇ ਆਪਣੀ ਪੰਚਾਇਤ ਪਹੁੰਚੀ ਆ, ਜਿਹੜੇ ਮੈਂਬਰ ਆ, ਇਹ ਬਹੁਤ ਵੱਡਾ ਉਪਰਾਲਾ ਇਹਨਾਂ ਦਾ। ਹਾਂਜੀ।
ਅਸੀਂ ਪਿੰਡ ਦਿਉਣ ਦੀ ਪੰਚਾਇਤ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਯੂਥ ਦੇ ਲਈ ਇਹ ਸਾਨੂੰ ਭੇਟਾ ਦਿੱਤੀ ਹੈ। ਤੇ ਅਸੀਂ ਹੋਰ ਵੀ NRI ਵੀਰਾਂ ਭਰਾਵਾਂ ਦਾ ਤੇ ਨਗਰ ਦੇ ਵਿੱਚ ਸਾਰਿਆਂ ਨੂੰ ਅਪੀਲ ਕਰਦੇ ਹਾਂ, ਇਹ ਬੱਚਿਆਂ ਵਾਸਤੇ ਖੁਰਾਕ ਦਾ ਵੱਧ ਤੋਂ ਵੱਧ, ਜੇ ਕੋਈ ਸਾਨੂੰ ਪੈਸੇ ਦੀ ਸਹਾਇਤਾ ਨਹੀਂ ਦੇ ਸਕਦਾ, ਰਾਸ਼ਨ ਵੀ ਦੇ ਸਕਦਾ ਹੈ, ਸਕੂਲ ਦੇ ਵਿੱਚ ਸਾਡੇ ਨਾਲ ਕਨੈਕਟ ਆ ਕੇ ਕਰ ਲੈਣ।
ਹਾਂ, ਸਿੱਧਾ ਰਾਸ਼ਨ ਕੋਈ ਦੇ, ਫਰੂਟ ਵੀ।
ਹਾਂ। ਸਾਨੂੰ ਮੋਬਾਈਲ ਨੰਬਰ ਵੀ ਹੈ ਤੁਹਾਡੇ।
ਬੋਲ ਦਿਓ, ਮੋਬਾਈਲ ਨੰਬਰ ਬੋਲ ਦਿਓ।
9988677458। ਸਾਡੇ ਨਾਲ ਕਨੈਕਟ ਕਰ ਲੈਣ, ਸਕੂਲ ਦੇ ਵਿੱਚ ਡਾਈਟ ਭੇਜ ਸਕਦੇ ਇਹਨਾਂ ਦੀ।
ਠੀਕ ਹੈ, ਠੀਕ ਹੈ, ਬਹੁਤ ਉਪਰਾਲਾ।
ਹਾਂ, ਵੱਧ ਤੋਂ ਵੱਧ ਵੀਡੀਓ।
ਸੋ ਸਰਪੰਚ ਸਾਹਿਬ, ਬਹੁਤ ਧੰਨਵਾਦ ਤੇ ਜਿਹੜੀ ਪੰਚਾਇਤ ਦਾ, ਸਮੁੱਚੀ ਪੰਚਾਇਤ ਦਾ, ਜਿਹੜਾ ਬੱਚਿਆਂ ਨੂੰ ਤੁਸੀਂ ਐਡੀ ਵੱਡੀ ਹੱਲਾਸ਼ੇਰੀ ਦਿੱਤੀ, ਇਹਦੇ ਨਾਲ ਤਾਂ ਬਹੁਤ ਵੱਡੇ ਅੰਤਰਰਾਸ਼ਟਰੀ ਕਿਉਂ ਨਾ ਖਿਡਾਰੀ ਪੈਦਾ ਹੋਣਗੇ। ਸੋ ਬਹੁਤ ਧੰਨਵਾਦ। ਖਿਡਾਰੀਆਂ ਨਾਲ ਇਹ ਸਾਂਝੀ ਤਸਵੀਰ ਆ, ਯਾਦਗਾਰੀ ਤਸਵੀਰ ਆ, ਜਿਹੜੀ ਕੈਂਪ ਦੀ ਸ਼ੁਰੂਆਤ ਹੋ ਗਈ ਆ, ਉਦਘਾਟਨ ਕੀਤਾ ਜਾ ਚੁੱਕਿਆ। ਤੇ ਇਹ ਸਾਂਝੀ ਤਸਵੀਰ 'ਚ ਤੁਸੀਂ ਦੇਖ ਰਹੇ ਹੋ ਬੱਚਿਆਂ ਤੇ ਇਹ ਇਹਨਾਂ ਨੇ ਇੱਕ ਮਹੀਨੇ 'ਚ ਤੁਹਾਨੂੰ ਫੇਰ ਤਸਵੀਰ ਦਿਖਾਵਾਂਗੇ। ਇਹਨਾਂ ਦੇ ਚਿਹਰਿਆਂ ਤੇ ਰੌਣਕ ਤਾਂ ਖੈਰ ਹੁਣ ਤਾਂ ਥੋੜ੍ਹਾ ਜਿਹਾ ਇਹਨਾਂ ਨੂੰ ਟੈਨਸ਼ਨ ਵੀ ਹੋ ਸਕਦੀ ਹੈ, ਤੇ ਪਰ ਜਦੋਂ ਇਹਨਾਂ ਦੀ ਧੂਸ ਕੱਢੀ ਉਹਨੇ ਅਮਨ ਨੇ, ਹੈ ਮੰਨ ਲਓ ਤੇ ਉਹ ਵੀ ਜਿੱਦੀ ਆ ਬੰਦਾ, ਤੇ ਭੱਜ ਨਾ ਜਾਵੇ ਵਿੱਚ ਦੀ। ਹੈਂ, ਇਹ ਪੂਰਾ ਉਹ ਕਰਦਾ ਹੁੰਦਾ, ਪੂਰੀ ਆਪਦੀ ਦਿਖਾਉਂਦਾ ਹੁੰਦਾ ਜਾਹੋ ਜਲਾਲ। ਖੜੋਗੇ ਨਾ? ਖੜੇ ਰਹੋ, ਕੁਛ ਬਣ ਜਾਓਗੇ। ਜਿਹੜਾ ਸੋਨਾ ਹੁੰਦਾ ਨਾ, ਉਹ ਅੱਗ ਦੇ ਵਿੱਚ ਦੀ ਕਠਾਲੀ 'ਚ ਪੈ ਕੇ ਤੇ ਫੇਰ ਹੀ ਸੋਨਾ ਕਹਾਉਂਦਾ, ਉਹ ਸਿੱਧਾ ਸੋਨਾ ਨਹੀਂ ਹੁੰਦਾ ਉਹ। ਤੇ ਉਹ ਤਾਂ ਕਰਕੇ ਤੁਸੀਂ ਉਹ ਬਣਨਾ, ਤੇ ਉਹ ਬਣਨ ਲਈ ਤੁਹਾਨੂੰ ਵੇਖੋ ਕਿੱਡਾ ਵੱਡਾ ਵਧੀਆ ਸਹਿਯੋਗ ਆ ਪੰਚਾਇਤ ਵੱਲੋਂ, ਜਿਹੜਾ ਐਡਾ ਤੁਹਾਡਾ ਇੰਨਾ ਸਮਾਂ ਕੱਢਿਆ ਇਹਨਾਂ ਨੇ ਤੇ ਇੰਨਾ ਵਧੀਆ ਤੁਹਾਡੀ ਮਦਦ ਕੀਤੀ ਹੈ। ਤੇ ਹੋਰ ਵੀ ਇਸ ਪੱਖੋਂ ਨਾ ਵੇਖੋ ਵੀ ਖਾਣ ਪੀਣ ਤੁਹਾਡਾ ਖੁੱਲ੍ਹਾ ਚੱਲੂਗਾ ਇੱਥੇ, ਉਹ ਸਾਰਾ ਹੋ ਜਾਊਗਾ। ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।